ਕੱਲ੍ਹ ਦੇ ਜ਼ਿਮਨੀ ਚੋਣਾਂ ਦੇ ਰਿਜ਼ਲਟ ਤੋਂ ਬਾਅਦ ਪੰਜਾਬ ਦੇ ਸਿਆਸੀ ਗਲਿਆਰਿਆਂ ਦੇ ਵਿੱਚ ਅਤੇ ਆਮ ਲੋਕਾਂ ਦੇ ਵਿੱਚ ਬਹੁਤ ਵੱਡੇ ਸਵਾਲ ਨੇ ਕਿ ਇਹਨਾਂ ਚਾਰ ਜ਼ਿਮਨੀ ਚੋਣਾਂ ਦੇ ਵਿੱਚੋਂ Aam Aadmi Party ਨੇ ਤਿੰਨ ਜ਼ਿਮਨੀ ਚੋਣਾਂ ਕਿਵੇਂ ਜਿੱਤ ਲਈਆਂ, ਕਿਹੜੇ ਉਹ ਕਾਰਨ ਨੇ? ਔਰ ਕਾਂਗਰਸ ਜਿਹੜੀ ਉਹ ਸਤਾਈ ਦੇ ਵਿੱਚ ਸਰਕਾਰ ਬਣਾਉਣ ਦੀ ਵੱਡੇ ਵੱਡੇ ਦਾਅਵੇ ਕਰਦੀ ਹੈ ਔਰ ਜਿਹਨੇ ਕੁਝ ਹੀ ਮਹੀਨੇ ਪਹਿਲਾਂ ਸਭ ਤੋਂ ਜ਼ਿਆਦਾ ਲੋਕ ਸਭਾ ਦੇ ਵਿੱਚੋਂ ਸੱਤ ਸੀਟਾਂ ਜਿੱਤੀਆਂ, ਉਹ ਇਹਨਾਂ ਜ਼ਿਮਨੀ ਚੋਣਾਂ ਦੇ ਵਿੱਚ ਸਿਰਫ ਇੱਕ ਸੀਟ ਤੇ ਸੀਮਤ ਕਿਉਂ ਰਹਿ ਗਈ? ਕੀ ਇਹ ਉਹੀ ਕਾਰਨ ਹੈ ਕਿ ਭਾਈ ਜ਼ਿਮਨੀ ਚੋਣਾਂ ਤਾਂ ਸਰਕਾਰ ਦੀਆਂ ਹੀ ਹੁੰਦੀਆਂ ਨੇ ਤੇ ਜੇ ਸਰਕਾਰ ਦੀਆਂ ਹੁੰਦੀਆਂ ਫਿਰ ਬਰਨਾਲੇ ਕਿਵੇਂ ਜਿੱਤ ਗਏ, ਬਾਕੀ ਥਾਵਾਂ ਤੇ ਕਿਉਂ ਨਹੀਂ ਜਿੱਤੇ? ਆਖਰ ਕਿਹੜੇ ਕਾਰਨ ਰਹੇ Aam Aadmi Party ਦੀ ਜਿੱਤ ਦੇ ਔਰ ਕਾਂਗਰਸ ਦੀ ਹਾਰ ਦੇ? ਇਸ ਤੇ ਅਹਿਮ ਅਸੀਂ ਗੱਲਬਾਤ ਕਰਨੀ ਹੈ। ਨਾਲ ਹੀ ਨਾਲ ਗੱਲਬਾਤ ਕਰਨੀ ਆ ਕਿ ਇਹਨਾਂ ਚੋਣ ਨਤੀਜਿਆਂ ਤੋਂ ਕੀ ਸਤਾਈ ਦੀ ਤਸਵੀਰ ਸਾਫ਼ ਹੁੰਦੀ ਹੈ? ਕੀ ਇਹ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਜੇ Aam Aadmi Party ਅੱਜ ਇਹਨਾਂ ਜ਼ਿਮਨੀ ਚੋਣਾਂ 'ਚ ਮਜ਼ਬੂਤ ਬਣ ਕੇ ਨਿਕਲੀ ਹੈ, ਸਭ ਤੋਂ ਵੱਧ ਜਿਹੜੀਆਂ ਉਹ ਤਿੰਨ ਜ਼ਿਮਨੀ ਚੋਣਾਂ ਜਿੱਤ ਲਈਆਂ ਚਾਰਾਂ ਦੇ ਵਿੱਚੋਂ, ਤਾਂ ਕੀ ਸਤਾਈ ਦੇ ਵਿੱਚ ਵੀ Aam Aadmi Party ਹੀ ਸਰਕਾਰ ਬਣਾਉਣ ਜਾ ਰਹੀ ਹੈ? ਕੀ ਕਾਂਗਰਸ ਨਹੀਂ ਬਣਾ ਸਕੇਗੀ? ਔਰ ਅਕਾਲੀ ਦਲ ਦਾ ਇਹਨਾਂ ਚੋਣਾਂ ਦੇ ਵਿੱਚ ਨਾ ਨਿੱਤਰਨਾ ਕੀ ਪੈੜਾਂ ਛੱਡ ਗਿਆ? ਔਰ ਉਧਰ ਬੀਜੇਪੀ ਦੇ ਹਾਲਾਤ ਜਿਹੜੇ ਮਾੜੇ ਹੈ, ਉਹਨਾਂ ਦੀ ਅਕਾਲੀ ਦਲ ਦੇ ਬਿਨਾਂ ਦਾਲ ਗਲੂ ਜਾਂ ਨਹੀਂ ਗਲੂ, ਇਸ ਤੇ ਵੀ ਅਹਿਮ ਅਸੀਂ ਗੱਲਬਾਤ ਕਰਨੀ ਹੈ। ਔਰ ਗੱਲਬਾਤ ਇਸ ਤੇ ਵੀ ਬਹੁਤ ਅਹਿਮ ਕਰਨੀ ਹੈ ਕਿ ਜਿਹੜੇ ਕਾਂਗਰਸ ਦੇ ਦੋ ਆਪੇ ਬਣੇ ਮੁੱਖ ਮੰਤਰੀ ਰਾਜਾ ਵੜਿੰਗ ਔਰ ਸੁਖਜਿੰਦਰ ਸਿੰਘ ਰੰਧਾਵਾ ਨੇ, ਉਹ ਜਿਹੜੇ ਜਿਸ ਤਰੀਕੇ ਦੇ ਨਾਲ ਉਹਨਾਂ ਦੀਆਂ ਪਤਨੀਆਂ ਹਾਰੀਆਂ, ਉਹ ਆਪਣੇ ਆਪ ਨੂੰ ਇਹਨਾਂ ਚੋਣਾਂ ਦੇ ਵਿੱਚ ਮੁੱਖ ਮੰਤਰੀ ਦੇ ਪ੍ਰਮੁੱਖ ਦਾਅਵੇਦਾਰਾਂ ਵਜੋਂ ਜਿਹੜੇ ਉਭਾਰ ਰਹੇ ਸੀ, ਕਿ ਇਹਨਾਂ ਹਾਰਾਂ ਦੇ ਨਾਲ ਉਹਨਾਂ ਦੀ ਦਾਅਵੇਦਾਰੀ ਮੁੱਖ ਮੰਤਰੀ ਦੇ ਪਦ ਤੋਂ ਖਤਮ ਹੋ ਗਈ ਹੈ ਜਾਂ ਹਲੇ ਇਹੋ ਜਿਹਾ ਕੁਝ ਨਹੀਂ? ਇਸ ਤੇ ਵੀ ਬਹੁਤ ਅਹਿਮ ਗੱਲਬਾਤ ਕਰਨੀ ਹੈ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਆ। ਸਭ ਤੋਂ ਪਹਿਲਾਂ ਸਵਾਗਤ ਹੋਣ ਸੋ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਅਣਖੀ ਸਾਹਿਬ, ਸ਼ੁਰੂਆਤ ਮੈਂ ਇਸੇ ਖਬਰ ਤੋਂ ਹੀ ਕਰੂੰਗਾ ਕਿ ਜਿਸ ਤਰੀਕੇ ਦੇ ਨਾਲ ਤਿੰਨ ਸੀਟਾਂ ਜਿੱਤ ਗਈ Aam Aadmi Party ਔਰ ਇੱਕ ਸੀਟ ਤੱਕ ਹੀ ਸੀਮਤ ਕਾਂਗਰਸ ਜਿਹੜੀ ਰਹਿ ਗਈ ਹੈ, ਅਕਾਲੀ ਦਲ ਨੇ ਚਲੋ ਇਹਦੇ ਵਿੱਚ ਭਾਗ ਨਹੀਂ ਲਿਆ ਇਹਨਾਂ ਚੋਣਾਂ 'ਚ, ਤੇ ਉਧਰ ਆਪਣੇ ਆਪ ਨੂੰ ਬਹੁਤ ਵੱਡੇ ਪੱਧਰ ਤੇ ਉਭਾਰ ਰਹੀ ਔਰ ਹਰਿਆਣੇ ਚੋਣਾਂ ਤੋਂ ਬਾਅਦ ਬਹੁਤ ਸਾਰੇ ਮਨਾਂ ਦੇ ਵਿੱਚ ਇਹ ਭਰਮ ਭੁਲੇਖਾ ਸੀ ਕਿ ਖਨੀ ਪੰਜਾਬ ਦੇ ਵਿੱਚ ਕਿੱਡੀ ਕੁ ਤਿਆਰੀ ਹੈ ਭਾਜਪਾ ਦੀ। ਭਾਜਪਾ ਦੀ ਜਿਸ ਤਰੀਕੇ ਦੇ ਨਾਲ ਬਰਨਾਲਾ ਨੂੰ ਛੱਡ ਕੇ ਜਿਸ ਤਰੀਕੇ ਨਾਲ ਸ਼ਰਮਨਾਕ ਹਾਰ ਇਹਨਾਂ ਜ਼ਿਮਨੀ ਚੋਣਾਂ ਦੇ ਵਿੱਚ ਹੋਈ ਹੈ, ਮੈਨੂੰ ਲੱਗਦਾ ਕਿ ਉਹਨਾਂ ਨੇ ਸਤਾਈ ਦੀ ਜੰਗ ਥੋੜ੍ਹੀ ਜਿਹੀ ਫਿੱਕੀ ਪਾਤੀ ਹੈ ਉਹਨਾਂ ਦੀ। ਚਲੋ ਇਹਨਾਂ ਤੇ ਵੀ ਅਲੱਗ ਗੱਲ ਕਰਾਂਗੇ, ਪਰ ਸਭ ਤੋਂ ਪਹਿਲਾਂ ਗੱਲ ਇਹ ਹੈ ਕਿ ਆਖਰ ਤਿੰਨ ਸੀਟਾਂ ਕਿਵੇਂ ਜਿੱਤ ਗਈ Aam Aadmi Party? ਲੋਕ ਕਹਿੰਦੇ ਜੀ ਪਰਫਾਰਮੈਂਸ ਠੀਕ ਨਹੀਂ ਹੈ, ਲੋਕ ਕਹਿੰਦੇ ਜੀ ਇਹਨਾਂ ਦੀ ਜਿਹੜੀ ਜਿਹੜੀ ਕਾਰਗੁਜ਼ਾਰੀ ਆ ਉਹ ਠੀਕ ਨਹੀਂ ਹੈ, ਔਰ ਹਲੇ ਕੁਝ ਹੀ ਮਹੀਨੇ ਪਹਿਲਾਂ ਹੋਈਆਂ ਚੋਣਾਂ ਉਹਦੇ ਵਿੱਚੋਂ ਤੇਰਾਂ ਜ਼ੀਰੋ ਦਾ ਦਾਅਵਾ ਕਰਨ ਵਾਲੇ ਮੁੱਖ ਮੰਤਰੀ Bhagwant Maan ਦੀ ਪਾਰਟੀ Aam Aadmi Party ਨੂੰ ਸਿਰਫ ਤਿੰਨ ਸੀਟਾਂ ਤੱਕ ਹੀ ਸੀਮਿਤ ਰਹਿਣਾ ਪੈ ਗਿਆ, ਤੇ ਹੁਣ ਚਾਰ ਦੇ ਵਿੱਚੋਂ ਤਿੰਨ ਜ਼ਿਮਨੀ ਚੋਣਾਂ ਜਿੱਤ ਗਏ। ਔਰ ਇਹਦੇ ਤੇ ਕੀ ਕਾਰਨ ਰਹੇ ਜਿਹਦੇ ਕਰਕੇ ਜ਼ਿਮਨੀ ਚੋਣਾਂ ਤਿੰਨ ਜਿੱਤ ਗਏ ਔਰ ਕਾਂਗਰਸ ਸਿਰਫ ਇੱਕੋ ਸੀਟ ਤੇ ਹੀ ਰਹਿ ਗਈ ਹੈ?
ਸੁਖਵਿੰਦਰ ਜੀ, ਕੱਲ੍ਹ ਜਦੋਂ Aam Aadmi Party ਜਿੱਤਦੀ ਹੈ ਪੰਜਾਬ ਦੇ ਵਿੱਚ ਤਿੰਨ ਸੀਟਾਂ, ਇੱਕ ਕਾਂਗਰਸ ਜਿੱਤਦੀ ਹੈ, ਤਾਂ ਬਹੁਤ ਖੁਸ਼ੀ ਦਾ ਇਜ਼ਹਾਰ ਜਿਹੜਾ Aam Aadmi Party ਦੇ ਵਿੱਚ ਕੀਤਾ ਗਿਆ। Aam Aadmi Party ਦੇ ਵਰਕਰ, ਮੁੱਖ ਮੰਤਰੀ ਸਾਰਿਆਂ ਨੇ ਬੜਾ ਖੁਸ਼ੀ ਦਾ ਇਜ਼ਹਾਰ ਜਿਹੜਾ ਉਹ ਕੀਤਾ। ਈਵਨ ਕਿ Bhagwant Maan ਹੁਣਾਂ ਦੀ ਜਿਹੜੇ ਮਾਤਾ ਜੀ ਆ, ਉਹ ਵੀ ਡਿੰਪੀ ਢਿੱਲੋਂ ਦੇ ਘਰ ਜਾਂਦੇ ਆ, ਇੱਕ ਵੀਡੀਓ ਆਇਆ ਤੇ ਉੱਥੇ ਵਧਾਈ ਦਿੰਦੇ ਹੋਏ ਉਹਨਾਂ ਨੇ ਇਹ ਗੱਲ ਆਖੀ ਕਿ ਮੇਰੇ ਤਿੰਨ ਪੁੱਤ ਜਿਹੜੇ ਆ ਉਹ ਜਿੱਤ ਗਏ। ਬੜਾ ਖੁਸ਼ੀ ਦਾ ਇਜ਼ਹਾਰ ਸਿੱਧੂ ਸਾਹਿਬ ਵੱਲੋਂ ਉਹਨਾਂ ਵੱਲੋਂ ਕੀਤਾ ਗਿਆ। ਹੁਣ ਤੁਹਾਡਾ ਪ੍ਰਸ਼ਨ ਹੈਗਾ ਕਿ ਇਹ ਤਿੰਨ ਸੀਟਾਂ ਜਿੱਤ ਕਿਵੇਂ ਗਏ ਔਰ ਕਾਂਗਰਸ ਜਿਹੜੀ ਬਰਨਾਲਾ ਸੀਟ ਹੈ, ਜਿਹੜੀ Aam Aadmi Party ਦੀ ਰਾਜਧਾਨੀ ਵਜੋਂ ਮੰਨੀ ਜਾਂਦੀ, ਉਹ ਸੀਟ ਹਾਰ ਕਿਵੇਂ ਗਈ? ਹੁਣ ਸਿੱਧੂ ਸਾਹਿਬ, ਅਗਰ ਵੇਖਿਆ ਜਾਵੇ ਤਾਂ Aam Aadmi Party ਦੀ ਜਿਹੜੀ ਪਰਫਾਰਮੈਂਸ ਬੀਤੇ ਢਾਈਆਂ ਸਾਲਾਂ ਦੇ ਵਿੱਚ ਉਹ ਕਿਹੋ ਜਿਹੀ ਰਹੀ ਹੈ, ਪੰਜਾਬ ਦੇ ਸਾਰੇ ਲੋਕ ਜਾਣਦੇ ਆ। ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਕੀ ਹਾਲ ਹੋਇਆ, ਜ਼ੀਰੋ ਤੇਰਾਂ ਦੀ ਗੱਲ ਕਰਨ ਵਾਲੇ ਤਿੰਨ ਸੀਟਾਂ ਤੇ ਅਟਕ ਗਏ। ਉਸ ਤੋਂ ਬਾਅਦ ਜੋ ਵੀ ਸਾਹਮਣੇ ਹੁੰਦੀਆਂ ਸਥਿਤੀਆਂ ਸਾਰਿਆਂ ਦੇ ਸਾਹਮਣੇ ਹੈ। ਜਲੰਧਰ ਦੀ ਜ਼ਿਮਨੀ ਚੋਣ ਜਦੋਂ Bhagwant Maan ਹੁਣਾਂ ਨੇ ਜਿੱਤੀ ਤਾਂ ਪੂਰਾ ਟਿੱਲ ਤੱਕ ਜ਼ੋਰ ਲਾ ਕੇ ਉਹਨਾਂ ਨੇ ਇਹ ਸੀਟ ਜਿੱਤੀ, ਤੇ ਹੁਣ Aam Aadmi Party ਤਿੰਨ ਸੀਟਾਂ ਜਿੱਤ ਕੇ ਬੜੀ ਸੰਤੁਸ਼ਟੀ ਦਾ ਇਜ਼ਹਾਰ ਕਰ ਰਿਹਾ ਤੇ ਇਸ ਨੂੰ ਸਤਾਈ ਦਾ ਸੈਮੀਫਾਈਨਲ ਦੱਸਣ ਦੀ ਕੋਸ਼ਿਸ਼ ਜਿਹੜਾ ਉਹ ਕਰ ਰਹੇ ਨੇ। ਅਸਲ ਵਿੱਚ ਸੁਖਵਿੰਦਰ ਜੀ, ਜੇਕਰ ਇਹਨਾਂ Aam Aadmi Party ਦੀਆਂ ਇਹਨਾਂ ਤਿੰਨ ਜਿੱਤਾਂ ਦਾ ਧਿਆਨ ਨੂੰ ਵੇਖਿਆ ਜਾਵੇ ਜਾਂ ਵਿਸ਼ਲੇਸ਼ਣ ਕਰੀਏ ਤਾਂ ਇੱਕ ਪ੍ਰਮੁੱਖ ਕਾਰਨ ਇਹਦੇ ਵਿੱਚ ਜਿਹੜਾ ਅਕਾਲੀ ਦਲ ਹੈ, ਅਕਾਲੀ ਦਲ ਗੈਰ ਹਾਜ਼ਰ ਹੋ ਕੇ ਵੀ ਇਹਨਾਂ ਜ਼ਿਮਨੀ ਚੋਣਾਂ ਦੇ ਵਿੱਚ ਹਾਜ਼ਰ ਰਿਹਾ। ਕੱਲੀ ਕੱਲੀ ਸੀਟ ਦੀ ਗੱਲ ਕਰ ਲਓ, ਗਿੱਦੜਬਾਹਾ ਜੇਕਰ ਸੀਟ ਦੀ ਗੱਲ ਕਰਦੇ ਜੀ ਤਾਂ ਗਿੱਦੜਬਾਹਾ ਹੌਟ ਸੀਟ ਸੀ, ਜਿੱਥੇ ਰਾਜਾ ਵੜਿੰਗ ਦੀ ਪਤਨੀ ਅੰਮ੍ਰਿਤਾ ਵੜਿੰਗ, ਡਿੰਪੀ ਢਿੱਲੋਂ, ਮਨਪ੍ਰੀਤ ਸਿੰਘ ਬਾਦਲ ਚੋਣ ਲੜ ਰਹੇ ਸਨ, ਪਰ ਅਕਾਲੀ ਦਲ ਵਿੱਚੋਂ ਗੈਰ ਹਾਜ਼ਰ ਸੀ। ਤਾਂ ਜਿਸ ਤਰੀਕੇ ਨਾਲ ਉੱਥੇ ਕੱਲ੍ਹ ਪ੍ਰੈਸ ਕਾਨਫਰੰਸ ਰਾਜਾ ਵੜਿੰਗ ਨੇ ਕੀਤੀ ਔਰ ਬੀਤੇ ਦੋ ਹਜ਼ਾਰ ਬਾਈ ਦੇ ਮੁਕਾਬਲਤਨ ਆਪਣੀਆਂ ਵੋਟਾਂ ਦੀ ਗਿਣਤੀ ਦੱਸੀ ਕਿ ਕੇਵਲ ਬਾਰਾਂ ਸੌ ਵੋਟ ਜਿਹੜੀ ਆ ਕਾਂਗਰਸ ਪਾਰਟੀ ਉੱਥੋਂ ਹਰੀ ਆ, ਉਹਨਾਂ ਦਾ ਵੋਟ ਬੈਂਕ ਉਸੇ ਤਰੀਕੇ ਨਾਲ ਆ। ਤੇ ਜੇਕਰ ਡਿੰਪੀ ਢਿੱਲੋਂ ਇੰਨੀ ਵੱਡੀ ਲੀਡ ਲੈ ਗਏ ਆ ਤਾਂ ਉਹ ਲੀਡ ਲੈਣ ਦਾ ਅਰਥ ਸਿਰਫ ਇਹੋ ਹੀ ਆ ਕਿ ਬੀਤੇ ਲੰਮੇ ਸਮੇਂ ਤੋਂ ਉਹ ਅਕਾਲੀ ਦਲ ਦੇ ਨਾਲ ਸਰਗਰਮ ਰਹੇ ਆ, ਅਕਾਲੀ ਦਲ ਵਿੱਚ ਸਰਗਰਮ ਨੇਤਾ ਰਹੇ ਆ, ਅਕਾਲੀ ਦਲ ਦੇ ਵਿੱਚ ਉਹਨਾਂ ਦਾ ਚੰਗਾ ਹੋਲਡ ਰਿਹਾ ਔਰ ਵੋਟਰ ਜਿਹੜੇ ਨੇ ਸਮਰਥਕ ਨੇ ਉਹਨਾਂ ਦੇ ਨਾਲ ਤੇ ਅਕਾਲੀ ਦਲ ਦਾ ਜਿਹੜਾ ਵੋਟਰ ਆ ਉਹਨਾਂ ਦੇ ਹੱਕ ਵਿੱਚ ਭੁਗਤਿਆ, ਜਿਸ ਕਰਕੇ ਉਹਨਾਂ ਨੇ ਇਹ ਜਿਹੜੀ ਸੀਟ ਆ ਉੱਥੋਂ ਇੱਕ ਵੱਡੇ ਮਾਰਜਨ ਦੇ ਨਾਲ ਜਿੱਤੀ। ਇਹੋ ਜਿਹੜੀ ਸਥਿਤੀ ਹੈ, ਜੇਕਰ ਤੁਸੀਂ ਡੇਰਾ ਬਾਬਾ ਨਾਨਕ
ਇਹਦੇ ਤੇ ਇਹਦੇ ਤੇ ਇਹਦੇ ਥੋੜ੍ਹੀ ਜਿਹੀ ਆਪਾਂ ਦਰਸ਼ਕਾਂ ਨੂੰ ਅੰਕੜੇ ਵੀ ਮਾੜੇ ਜਿਹੇ ਦੱਸ ਦਈਏ ਅਣਖੀ ਸਾਹਿਬ, ਗੱਲ ਥੋੜੀ ਠੀਕ ਹੈ, ਕਿਉਂਕਿ ਰਾਜਾ ਵੜਿੰਗ ਨੇ ਦੋ ਹਜ਼ਾਰ ਬਾਈ ਦੇ ਵਿੱਚ ਪੰਜਾਹ ਹਜ਼ਾਰ ਨੌ ਸੌ ਅਠਾਨਵੇਂ ਵੋਟਾਂ ਤਕਰੀਬਨ, ਮਤਲਬ ਜੇ ਮੈਂ ਗੱਲ ਕਰਾਂ ਬਈ ਇਕਵੰਜਾ ਹਜ਼ਾਰ ਵੋਟ ਜਿਹੜੀ ਆ ਉਹ ਲਈ ਸੀਗੀ, ਔਰ ਅੰਮ੍ਰਿਤਾ ਵੜਿੰਗ ਨੇ ਤਕਰੀਬਨ ਇਸ ਵਾਰ ਉਣੰਜਾ ਹਜ਼ਾਰ ਛੇ ਸੌ ਪਚੱਤਰ, ਜਿਹੜੀ ਬਾਰਾਂ ਤੇਰਾਂ ਸੌ ਵੋਟ ਹੀ ਰਾਜਾ ਵੜਿੰਗ ਦੀ ਜਿਹੜੀ ਉਹ ਘਟੀ ਹੈ, ਕਿਉਂਕਿ ਲੋਕ ਸਭਾ ਦੇ ਵਿੱਚ ਤਾਂ ਬਹੁਤ ਜ਼ਿਆਦਾ ਘਟ ਗਈ ਸੀ ਜਦੋਂ ਸਰਬਜੀਤ ਖਾਲਸਾ ਲੜੇ, ਤਾਂ ਰਾਜਾ ਵੜਿੰਗ ਆਪਣੀ ਵੋਟ ਲਿਜਾਣ ਦੇ ਵਿੱਚ ਤਾਂ ਕਾਮਯਾਬ ਹੋ ਗਏ ਹੈ, ਪਰ ਅਕਾਲੀ ਦਲ ਦੀ ਸਟ੍ਰੈਟਜੀ ਇਹ ਸੀ ਕਿ ਮਨਪ੍ਰੀਤ ਬਾਦਲ ਨੇ ਜਿੱਤਣਾ ਨਹੀਂ ਹੈ, ਜੇ ਉੱਥੇ ਜਿੱਤਦੇ ਆ ਰਾਜਾ ਵੜਿੰਗ, ਤਾਂ ਫਿਰ ਕੀ ਹੁੰਦਾ ਹੈ? ਫਿਰ ਕਾਂਗਰਸ ਦੀ ਹਵਾ ਬਣਦੀ ਹੈ। ਹਵਾ ਕਿਵੇਂ ਬਣਦੀ ਕਿ ਕਾਂਗਰਸ ਦੀਆਂ ਇੱਕ ਇੱਕ ਕਰਕੇ ਸੀਟਾਂ ਵੱਧ ਆਉਂਦੀਆਂ ਤਾਂ ਲੋਕਾਂ ਦੇ ਮਨਾਂ 'ਚ ਜਾਂਦੇ ਆ ਕਿ ਭਾਈ ਸਤਾਈ ਦੇ ਵਿੱਚ ਕਾਂਗਰਸ ਦੀ ਸਰਕਾਰ ਆਊ। ਤੇ ਜੇ ਅਕਾਲੀ ਦਲ ਨੂੰ ਲੱਗਿਆ ਕਿ ਜੇ ਡਿੰਪੀ ਢਿੱਲੋਂ ਜਿੱਤਦੇ ਆ, ਜੇ ਸਰਕਾਰ ਜਿੱਤਦੀ ਆ, ਤਾਂ ਲੋਕਾਂ ਦੇ ਮਨਾਂ ਦੇ ਵਿੱਚ ਐਡਾ ਕੋਈ ਜ਼ਿਆਦਾ ਪ੍ਰਭਾਵ ਨਹੀਂ ਜਾਂਦਾ, ਲੋਕਾਂ ਨੂੰ ਲੱਗਦਾ ਕਿ ਭਾਈ ਜਿਮਨੀ ਚੋਣਾਂ ਸਰਕਾਰ ਦੀਆਂ ਹੀ ਹੁੰਦੀਆਂ ਨੇ। ਇਸ ਕਰਕੇ ਅਕਾਲੀ ਦਲ ਨੇ ਸਾਰਾ ਜਿਹੜਾ ਵੋਟ ਹੈ ਉਹ ਅੰਦਰ ਖਾਤੇ ਲੋਕਾਂ ਨੂੰ ਲੱਗਦਾ ਸੀ ਕਿ ਮਨਪ੍ਰੀਤ ਬਾਦਲ ਨੂੰ ਪਾਉਣਗੇ, ਉਹ ਚਲੋ ਸਾਰਾ ਤਾਂ ਨਹੀਂ ਪੈਂਦਾ, ਜਿੰਨਾ ਵੀ ਉਹਨਾਂ ਨੇ ਜ਼ੋਰ ਲਾ ਸਕੇ ਉਹ ਜ਼ੋਰ ਜਿਹੜਾ ਲਾਇਆ ਅਕਾਲੀ ਦਲ ਨੇ, ਬਹੁਤ ਹੱਦ ਤੱਕ ਵੋਟ ਜਿਹੜਾ ਡਿੰਪੀ ਢਿੱਲੋਂ ਨੂੰ ਪਵਾਇਆ। ਮਨਪ੍ਰੀਤ ਬਾਦਲ ਆਪਣੀ ਵੋਟ ਘੱਟ ਲੈ ਕੇ ਗਏ, ਜਿੰਨਾ ਉਹਨਾਂ ਨੂੰ ਲੱਗਦਾ ਸੀ ਕਿ ਮੈਂ ਲੈ ਜੂ ਵੋਟ, ਉਨੀ ਉਹ ਲਿਜਾ ਨਹੀਂ ਸਕੇ। ਤੇ ਤੀਜਾ ਤੀਜਾ ਫੈਕਟਰ ਸੀਗਾ ਡਿੰਪੀ ਢਿੱਲੋਂ ਦਾ, ਡਿੰਪੀ ਢਿੱਲੋਂ ਦੇ ਨਾਲ ਸਿੰਪਥੀ ਲੋਕਾਂ ਦੀ ਜਿਹੜੀ ਜ਼ਰੂਰ ਸੀ। ਔਰ ਚੌਥਾ ਫੈਕਟਰ ਸੀ ਰਾਜਾ ਵੜਿੰਗ ਦਾ ਉੱਥੋਂ ਲਗਾਤਾਰ ਜਿੱਤਣਾ। ਜਦੋਂ ਤੁਸੀਂ ਇੰਨੇ ਵਾਰ ਜਿੱਤ ਲੈਂਦੇ ਹੋ, ਜਦੋਂ ਬਾਰਾਂ ਸਾਲ ਉੱਥੇ ਹਲਕੇ ਦੀ ਨੁਮਾਇੰਦਗੀ ਕਰ ਲੈਂਦੇ ਹੋ, ਕਿਤੇ ਨਾ ਕਿਤੇ ਤੁਹਾਡੇ ਖਿਲਾਫ ਐਂਟੀ ਇਨਕੰਬੈਂਸੀ ਆ ਜਾਂਦੀ ਹੈ। ਤਾਂ ਇਹ ਕਾਰਨ ਮੈਨੂੰ ਲੱਗਦਾ ਉੱਥੇ ਰਹੇ ਆ। ਹਾਲਾਂਕਿ ਵੋਟ ਬੈਂਕ ਨਹੀਂ ਉੱਥੇ ਘਟਿਆ, ਵੋਟ ਬੈਂਕ ਉਹਨਾਂ ਕੀ ਤਕਰੀਬਨ ਉਹਨਾਂ ਕੀ ਰਿਹਾ।
ਤਾਂ ਬਿਲਕੁਲ ਮੈਂ ਤਾਂ ਉਹੀ ਗੱਲ ਕਰ ਰਿਹਾ ਕਿ ਜੇਕਰ ਉੱਥੇ ਅਕਾਲੀ ਦਲ ਗੈਰ ਹਾਜ਼ਰ ਰਹਿ ਕੇ ਵੀ ਹਾਜ਼ਰ ਹੋਏ ਤੇ ਤਾਂ ਹੀ ਜਿਹੜੀ ਜਿੱਤ ਆ ਡਿੰਪੀ ਢਿੱਲੋਂ ਦੀ ਜਿਹੜੀ ਉਹ ਬਣਦੀ ਆ। ਤੇ ਇਹੋ
ਉੱਥੇ ਅਕਾਲੀ ਦਲ ਦਾ ਬਹੁਤ ਵੱਡਾ ਜਾਨੀ ਯੋਗਦਾਨ ਰਿਹਾ ਡਿੰਪੀ ਢਿੱਲੋਂ ਦੀ ਉਹਦੇ ਵਿੱਚ।
ਬਿਲਕੁਲ ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਤੇ ਇਹੋ ਸਥਿਤੀ ਸੁਖਵਿੰਦਰ ਜੀ ਡੇਰਾ ਬਾਬਾ ਨਾਨਕ ਹਲਕੇ ਦੀ ਹੈ। ਡੇਰਾ ਬਾਬਾ ਨਾਨਕ ਹਲਕੇ ਦੇ ਵਿੱਚ ਸੁੱਚਾ ਸਿੰਘ ਲੰਗਾਹ ਜਿਹੜੇ ਅਕਾਲੀ ਲੀਡਰ ਨੇ, ਉਹਨਾਂ ਨੇ ਸ਼ਰੇਆਮ ਐਲਾਨ ਜਿਹੜਾ ਕੀਤਾ, ਤੇ ਨਹੀਂ ਤਾਂ ਡੇਰਾ ਬਾਬਾ ਨਾਨਕ ਦੇ ਹਲਕੇ ਦੀ ਇਹ ਹਮੇਸ਼ਾ ਇਤਿਹਾਸ ਰਿਹਾ ਕਿ ਉੱਥੋਂ ਸੁਖਜਿੰਦਰ ਸਿੰਘ ਰੰਧਾਵਾ ਕੇਵਲ ਦੋ ਢਾਈ ਸੌ ਜਾਂ ਹਜ਼ਾਰ ਜਾਂ ਪੰਜ ਸੌ ਵੋਟਾਂ ਨਾਲ ਜਿੱਤਦੇ ਰਹੇ, ਜਦੋਂ ਅਕਾਲੀ ਦਲ ਉੱਥੇ ਸਰਗਰਮ ਭੂਮਿਕਾ ਨਿਭਾਉਂਦਾ ਰਿਹਾ। ਅਕਾਲੀ ਦਲ ਇਸ ਵੇਲੇ ਗੈਰ ਹਾਜ਼ਰ ਰਿਹਾ। ਰਵੀ ਕਿਰਨ ਸਿੰਘ ਕਾਹਲੋਂ ਜਿਹੜੇ ਪਹਿਲਾਂ ਅਕਾਲੀ ਸਨ, ਇਸ ਵੇਲੇ ਭਾਜਪਾ ਦੇ ਨੇਤਾ, ਉਹੋ ਜਿਹਾ ਕੁਝ ਸਰਗਰਮ ਭੂਮਿਕਾ ਨਿਭਾ ਨਹੀਂ ਸਕੇ। ਤੇ ਤੀਜੇ ਬੰਨੇ ਸੁੱਚਾ ਸਿੰਘ ਲੰਗਾਹ ਦਾ ਸ਼ਰੇਆਮ ਆਣ ਕੇ ਡਿਕਲੇਅਰ ਐਲਾਨ ਕਰਨਾ ਉਹਨਾਂ ਵੱਲੋਂ ਬਣਾਈ ਇਕੱਤੀ ਮੈਂਬਰੀ ਕਮੇਟੀ ਦਾ ਕਿ ਅਸੀਂ ਇਸ ਵੇਲੇ ਗੁਰਦੀਪ ਸਿੰਘ ਬਾਠ ਨੂੰ ਹਮਾਇਤ ਦੇਣੀ, ਜਿਤਾਉਣਾ, ਔਰ ਦੂਜੇ ਪਾਸੇ ਸੁਖਜਿੰਦਰ ਸਿੰਘ ਰੰਧਾਵਾ ਨਾਲ ਜਿਹੜੀ ਸਾਡੀ ਸਿਆਸੀ ਤੇ ਨਿੱਜੀ ਲੜਾਈ ਆ ਉਹ ਫੇਰ ਲੜਾਂਗੇ, ਇਹ ਕਲੀਅਰ ਕੱਟ ਉਹਨਾਂ ਦਾ।
ਅਕਾਲੀ ਦਲ ਦੀ ਪੂਰੀ ਦੀ ਪੂਰੀ ਅਕਾਲੀ ਦਲ ਪੂਰਾ ਹੀ ਉੱਥੇ ਚਾਹੁੰਦਾ ਸੀਗਾ ਕਿ ਸੁਖਜਿੰਦਰ ਸਿੰਘ ਰੰਧਾਵਾ ਹਾਰਨ। ਸੁਖਜਿੰਦਰ ਸਿੰਘ ਰੰਧਾਵਾ ਇਕੱਲੇ ਸੁੱਚਾ ਸਿੰਘ ਲੰਗਾਹ ਦੇ ਦੁਸ਼ਮਣ ਨਹੀਂ, ਉਹ ਬਿਕਰਮ ਸਿੰਘ ਮਜੀਠੀਆ ਦੇ ਵੀ ਦੁਸ਼ਮਣ ਨੇ, ਕਿਉਂਕਿ ਗ੍ਰਹਿ ਮੰਤਰੀ ਹੁੰਦਿਆਂ ਬਿਕਰਮ ਸਿੰਘ ਮਜੀਠੀਆ ਹੋਰਾਂ ਦੇ ਉੱਪਰ ਉਹਨਾਂ ਨੇ ਪਰਚਾ ਦਰਜ ਤੁਹਾਨੂੰ ਚੇਤਾ ਹੋਣਾ ਕੀਤਾ ਸੀ ਜਾਂਦੀ ਜਾਂਦੀ ਜਦੋਂ ਸਰਕਾਰ ਸੀ ਉਹਨਾਂ ਦੀ। ਤਾਂ ਅਕਾਲੀ ਦਲ ਉੱਥੇ ਸੁਖਜਿੰਦਰ ਸਿੰਘ ਰੰਧਾਵਾ ਦੇ ਡਟ ਕੇ ਖਿਲਾਫ ਸੀ ਔਰ ਰਵੀ ਕਿਰਨ ਕਾਹਲੋਂ ਦੇ ਵੀ ਸਬੰਧ ਬਿਕਰਮ ਸਿੰਘ ਮਜੀਠੀਆ ਤੇ ਸੁੱਚਾ ਸਿੰਘ ਲੰਗਾਹ ਨਾਲ ਚੰਗੇ ਨਹੀਂ। ਇਹੀ ਕਾਰਨ ਰਿਹਾ ਕਿ ਉਹਨਾਂ ਨੇ ਜਿਹੜੇ ਜਿਹੜਾ ਹੈਗਾ ਉੱਥੇ ਗੁਰਦੀਪ ਸਿੰਘ ਰੰਧਾਵਾ ਦੀ ਮਦਦ ਕੀਤੀ, ਯਾਨੀ ਕਿ ਉੱਥੇ ਵੀ ਰੋਲ ਅਕਾਲੀ ਦਲ ਦਾ ਹੀ ਰਿਹਾ। ਅਕਾਲੀ ਦਲ ਜਿਹੜਾ ਅਕਾਲੀ ਦਲ ਗਿੱਦੜਬਾਹਾ ਦੇ ਵਿੱਚ ਵੋਟ ਭੁਗਤਾ ਗਿਆ ਆਪ ਦੇ ਉਮੀਦਵਾਰ ਨੂੰ ਔਰ ਵੋਟ ਭੁਗਤਾ ਗਿਆ ਡੇਰਾ ਬਾਬਾ ਨਾਨਕ 'ਚ ਵੀ। ਔਰ ਉੱਥੇ ਉੱਥੇ ਵੀ ਜੇ ਮੈਂ ਗੱਲ ਕਰਾਂ ਵੋਟ ਪਰਸੈਂਟੇਜ ਦੀ, ਦੋ ਹਜ਼ਾਰ ਬਾਈ ਦੇ ਵਿੱਚ ਸੁਖਜਿੰਦਰ ਸਿੰਘ ਰੰਧਾਵਾ ਨੂੰ ਬਵੰਜਾ ਹਜ਼ਾਰ ਪੰਜ ਸੌ ਪਚਵੰਜਾ ਵੋਟਾਂ ਪਈਆਂ ਸੀਗੀਆਂ ਔਰ ਤਰਵੰਜਾ ਹਜ਼ਾਰ ਚਾਰ ਸੌ ਪੰਜ ਵੋਟਾਂ ਇਸ ਵਾਰ ਪਈਆਂ ਨੇ, ਯਾਨੀ ਕਿ ਜਿਹੜੀ ਮੈਂ ਜੇ ਗੱਲ ਕਰਾਂ ਸੁਖਜਿੰਦਰ ਸਿੰਘ ਰੰਧਾਵਾ ਦੀ ਪਤਨੀ ਨੂੰ ਵੋਟ ਵੋਟ ਦੀ ਜੇ ਮੈਂ ਗੱਲ ਕਰਾਂ ਇਸ ਵਾਰ ਵਧੀ ਹੋਈ ਹੈ, ਪਰ ਜਿਹੜਾ ਅਕਾਲੀ ਦਲ ਦਾ ਉੱਥੇ ਨਾ ਹੋਣਾ, ਅਕਾਲੀ ਦਲ ਦਾ ਉੱਥੇ ਨਾ ਹੋਣਾ ਔਰ ਇਹ ਗੱਲ ਉੱਥੇ ਕਰ ਗਿਆ ਕਿ ਅਕਾਲੀ ਦਲ ਵਾਲੇ ਦੂਜੇ ਪਾਸੇ ਮਦਦ ਕਰਕੇ, ਕਾਂਗਰਸ ਦੀ ਸੁਖਜਿੰਦਰ ਰੰਧਾਵਾ ਦੀ ਵੋਟ ਨਹੀਂ ਉੱਥੇ ਘਟੀ, ਅਕਾਲੀ ਦਲ ਆਪ ਦੀ ਮਦਦ ਕਰ ਗਿਆ, ਜਿਹਦੇ ਕਰਕੇ ਫਿਰ ਵੀ ਦੇਖੋ ਉਧਰ ਅਕਾਲੀ ਦਲ ਵੀ ਉਧਰ ਇਕੱਠਾ ਸੀ, ਉਧਰ Aam Aadmi Party ਤੇ ਸਰਕਾਰ ਵੀ ਸੀ, ਫਿਰ ਵੀ ਪੈਂਹਠ ਸੌ ਹੀ ਵੋਟ ਮਤਲਬ ਲਿਜਾਣਾ, ਪੈਂਹਠ ਸੌ ਦੀ ਵੋਟ ਤੇ ਜਿੱਤਣਾ ਫਿਰ ਵੀ ਇੱਕ ਛੋਟੀ ਗੱਲ ਆ ਇਸ ਵਾਲੇ ਪਾਸੇ, ਕਿਉਂਕਿ ਸਰਕਾਰ ਸੀ ਇੱਕ ਪਾਸੇ, ਦੂਜੇ ਪਾਸੇ ਅਕਾਲੀ ਦਲ ਵੀ ਸੀ, ਸਾਰਾ ਕੁਝ ਹੀ ਸੀ, ਹਨਾ।
ਵਧੀ।
ਤਾਂ ਫਿਰ ਵੀ ਪੈਂਹਠ ਸੌ ਵੋਟ ਜਿਵੇਂ ਰਾਜਾ ਵੜਿੰਗ ਹੋਣੀ ਵੀਹ ਬਾਈ ਹਜ਼ਾਰ ਤੇ ਹਰੇ ਆ, ਤਾਂ ਇਧਰੋਂ ਪੈਂਹਠ ਸੌ ਵੋਟ ਤੇ ਹੀ ਹਰਨਾ ਵੀ ਵੱਡੀ ਗੱਲ ਹੈ, ਫਿਰ ਵੀ ਸਖਤ ਟੱਕਰ ਜਿਹੜੀ ਉਹਨਾਂ ਨੇ ਦਿੱਤੀ ਹੈ। ਤਾਂ ਇੱਥੇ ਵੀ ਅਕਾਲੀ ਦਲ ਦੀ ਮੁੱਖ ਭੂਮਿਕਾ ਜਿਹੜੀ ਹੈ ਮੰਨੀ ਜਾਊਗੀ।
ਲਖਵਿੰਦਰ ਜੀ, ਕੁਝ ਲੋਕ ਤਾਂ ਕੱਲ ਇਹ ਕਹਿੰਦੇ ਸੁਣੇਗੇ ਜਦੋਂ ਪ੍ਰੋਗਰਾਮ ਆਪਾਂ ਸਮਾਪਤ ਕਰਕੇ ਬਾਹਰ ਲੋਕਾਂ 'ਚ ਵਿਚਰਦੇ ਤਾਂ ਉਹਨਾਂ ਨੇ ਇਹ ਗੱਲ ਕਹੀ ਕਿ ਡੇਰਾ ਬਾਬਾ ਨਾਨਕ ਹਲਕੇ ਤੋਂ ਗੁਰਦੀਪ ਸਿੰਘ ਰੰਧਾਵਾ ਨਹੀਂ ਜਿੱਤੇ, ਬਲਕਿ ਸੁੱਚਾ ਸਿੰਘ ਲੰਗਾਹ ਜਿਹੜਾ ਉਹ ਜਿੱਤਿਆ ਹੈਗਾ। ਲੋਕਾਂ ਨੇ ਇਹ ਵੀ ਗੱਲ ਕਹੀ ਕਿਉਂਕਿ ਸੁੱਚਾ ਸਿੰਘ ਲੰਗਾਹ ਦੇ ਬਿਆਨ ਤੋਂ ਬਿਨਾਂ ਜਾਂ ਉਸਦੇ ਸਮਰਥਨ ਤੋਂ ਬਿਨਾਂ ਸ਼ਾਇਦ ਗੁਰਦੀਪ ਸਿੰਘ ਰੰਧਾਵਾ ਇੰਨਾ ਵਧੀਆ ਪ੍ਰਦਰਸ਼ਨ ਨਹੀਂ ਸੀ ਕਰ ਸਕਦਾ। ਤੇ ਸਿੱਧੂ ਸਾਹਿਬ, ਜੇਕਰ ਹੁਣ ਗੱਲ ਕਰ ਲਈਏ Aam Aadmi Party ਦੀ ਕਾਰਜਕਾਰੀ ਦੀ, ਜਿਸ ਤਰੀਕੇ ਨਾਲ ਤੁਸੀਂ ਭੂਮਿਕਾ ਦੇ ਵਿੱਚ ਕਿਹਾ ਕਿ ਹਾਂ ਤਿੰਨ ਜਿਮਨੀ ਚੋਣਾਂ, ਆਹ ਜਿਹੜੀਆਂ ਜਿਮਨੀ ਚੋਣਾਂ ਦੇ ਵਿੱਚ ਜਿੱਤ ਜਿਹੜੀ ਤਿੰਨਾਂ ਸੀਟਾਂ ਤੇ
ਮਾਫ ਕਰਨਾ, ਪੈਂਹਠ ਸੌ ਪੰਜ ਵੋਟਾਂ ਜਿਹੜੀਆਂ, ਪੈਂਹਠ ਸੌ ਪੰਜ ਵੋਟਾਂ ਤਾਂ ਉਹਨਾਂ ਨੂੰ ਪਈਆਂ ਨੇ ਜਿਹੜੇ ਹੈਗੇ ਨੇ ਰਵੀ ਕਿਰਨ ਕਾਹਲੋਂ। ਇਹਨਾਂ ਦੀ ਮਾਰਜਨ ਤਾਂ ਹੋਰ ਵੀ ਘੱਟ ਰਿਹਾ, ਚਾਰ ਕੁ ਹਜ਼ਾਰ ਦਾ ਤਕਰੀਬਨ ਜਿਹੜਾ ਮਾਰਜਨ ਰਿਹਾ ਸੁਖਜਿੰਦਰ ਸਿੰਘ ਰੰਧਾਵਾ ਦੀ ਪਤਨੀ ਦਾ, ਇੰਨੇ ਕੁ ਤੇ ਹਾਰੇ ਆ। ਪੈਂਹਠ ਸੌ ਵੋਟਾਂ ਤਾਂ ਸਿਰਫ ਰਵੀ ਕਿਰਨ ਕਾਹਲੋਂ ਨੂੰ ਪਈਆਂ।
ਜੀ। ਤੇ ਜੇਕਰ ਸੁਖਵਿੰਦਰ ਜੀ ਹੁਣ ਜਿਸ ਤਰੀਕੇ ਨਾਲ ਭੂਮਿਕਾ ਦੇ ਵਿੱਚ ਤੁਸੀਂ ਕਿਹਾ ਸੀ ਕਿ ਸਤਾਈ ਦਾ ਸੈਮੀਫਾਈਨਲ, ਕਿ ਸਤਾਈ ਦੇ ਵਿੱਚ ਇਹ ਪ੍ਰਦਰਸ਼ਨ ਕਰ ਪਾਉਣਗੇ, ਤਾਂ ਜੇਕਰ ਇਸੇ ਸਾਰੇ ਸਿਨੈਰੀਓ ਜਿਹਦੇ ਵਿੱਚ ਅਸੀਂ ਇਹ ਗੱਲ ਕਰ ਰਹੇ ਹਾਂ, ਤੇ ਜਦੋਂ ਬਰਨਾਲਾ ਤੇ ਅਸੀਂ ਨਜ਼ਰ ਮਾਰਦੇ ਹਾਂ ਬਰਨਾਲਾ ਹਲਕੇ ਤੇ, ਜਿੱਥੋਂ Aam Aadmi Party ਕਾਂਗਰਸ ਦੇ ਉਮੀਦਵਾਰ ਤੋਂ ਹਾਰਦੀ ਹੈ, ਤੇ ਜੇ ਵਾਕਿਆ ਹੀ Aam Aadmi Party ਨੇ ਬੀਤਿਆਂ ਢਾਈਆਂ ਸਾਲਾਂ ਦੇ ਵਿੱਚ ਕੁਝ ਲੋਕਾਂ ਦੇ ਵਿੱਚ ਆਪਣੀ ਹਰਮਨ ਪਿਆਰਤਾ ਨੂੰ ਬਰਕਰਾਰ ਰੱਖਿਆ ਹੁੰਦਾ ਜਾਂ ਆਪਣੀ ਕਾਰਜਸ਼ੈਲੀ ਕਰਕੇ ਲੋਕਾਂ ਨੂੰ ਪ੍ਰਭਾਵਿਤ ਕੀਤਾ ਹੁੰਦਾ, ਤਾਂ ਫਿਰ ਬਰਨਾਲਾ ਹਲਕਾ ਜਿਹੜਾ Aam Aadmi Party ਦੀ ਰਾਜਧਾਨੀ ਵਜੋਂ ਸਮਝਿਆ ਜਾਂਦਾ, ਜਿੱਥੋਂ Aam Aadmi Party ਦੀ ਸ਼ੁਰੂਆਤ ਹੁੰਦੀ ਆ, ਤਾਂ ਫਿਰ ਉੱਥੇ Aam Aadmi Party ਦਾ ਕੈਂਡੀਡੇਟ ਹਰਿੰਦਰ ਧਾਲੀਵਾਲ ਹਾਰਦਾ ਨਾ, ਫਿਰ ਉੱਥੇ ਬੇਸ਼ੱਕ ਜਿੰਨਾ
ਬਰਨਾਲਾ ਹਲਕੇ ਦੇ ਵਿੱਚ ਥੋੜ੍ਹੀਆਂ ਸਥਿਤੀਆਂ ਅਣਖੀ ਸਾਹਿਬ ਹੋਰ ਨੇ, ਬੜੀ ਹੈਰਾਨੀਜਨਕ ਸਥਿਤੀ ਆ ਉੱਥੇ। ਬਰਨਾਲਾ ਹਲਕਾ ਜਿਹੜਾ ਉਹ ਇੱਥੇ ਕਿਸਾਨ ਜਥੇਬੰਦੀਆਂ ਦਾ ਬਹੁਤ ਪ੍ਰਭਾਵ ਜਿਹੜਾ ਮੰਨਿਆ ਜਾਂਦਾ, ਬੇਸ਼ੱਕ ਇੱਥੇ ਹਿੰਦੂ ਵੋਟ ਬੈਂਕ ਵੀ ਕਾਫੀ ਹੈਗਾ, ਪਰ ਬਰਨਾਲਾ ਹਲਕਾ ਜਿਹੜਾ ਕਾਫੀ ਜਾਣੀ ਕਿਸਾਨਾਂ ਦੇ ਪ੍ਰਭਾਵ ਵਾਲਾ ਮੰਨਿਆ ਜਾਂਦਾ। ਉੱਥੇ ਜੇ ਮੈਂ ਗੱਲ ਕਰਾਂ, ਕੇਵਲ ਸਿੰਘ ਢਿੱਲੋਂ ਸਤਾਰਾਂ ਹਜ਼ਾਰ ਤੇ ਨੌ ਸੌ ਅਠਵੰਜਾ ਵੋਟਾਂ ਲੈ ਗਿਆ। ਇੰਨੀ ਵੋਟ ਉੱਥੇ ਲਿਜਾਣੀ, ਕਿਉਂਕਿ ਵੋਟ ਪਰਸੈਂਟੇਜ ਵੀ ਉੱਥੇ ਘੱਟ ਹੋਈ ਸੀ, ਔਰ ਛੱਬੀ ਹਜ਼ਾਰ ਵਾਲਾ ਤਾਂ ਉੱਥੋਂ ਜਿੱਤ ਗਿਆ, ਅਠਾਈ ਹਜ਼ਾਰ ਵਾਲਾ ਮਾਫ ਕਰਨਾ। ਔਰ ਇੱਥੇ ਮੈਂ ਥੋੜ੍ਹਾ ਜਿਹਾ ਇਹ ਗੱਲ ਠੀਕ ਹੈ, ਕੁਲਦੀਪ ਸਿੰਘ ਕਾਲਾ ਢਿੱਲੋਂ ਹੋਣਾ ਦਾ ਨਵਾਂ ਫੇਸ ਸੀ, ਪਾਰਟੀਆਂ ਕੋਲੇ ਉਹਦੇ ਖਿਲਾਫ ਕਹਿਣ ਨੂੰ ਕੁਝ ਨਹੀਂ ਸੀ, ਔਰ ਉਹ ਲੰਬੇ ਸਮੇਂ ਤੋਂ ਉੱਥੇ ਵਿਚਰ ਰਹੇ ਸੀਗੇ ਔਰ ਲੋਕਾਂ ਦੇ ਨਾਲ ਮੇਲ ਮਿਲਾਪ ਉਹਨਾਂ ਦਾ ਚੰਗਾ ਸੀ। ਇੱਕ ਤਾਂ ਇਹ ਵੀ ਗੱਲ ਪੱਖ 'ਚ ਗਈ ਹੈ। ਚਰਨਜੀਤ ਸਿੰਘ ਚੰਨੀ ਹੋਰਾਂ ਨੇ ਬਰਨਾਲੇ ਹਲਕੇ ਦੇ ਵਿੱਚ ਜਾ ਕੇ ਕਾਲਾ ਢਿੱਲੋਂ ਵਾਸਤੇ ਪੂਰਾ ਜ਼ੋਰ ਲਾਇਆ। ਉਸ ਤੋਂ ਪਹਿਲਾਂ ਕਾਲਾ ਢਿੱਲੋਂ ਉਸ ਤਰੀਕੇ ਦੀ ਪੋਜੀਸ਼ਨ ਨਹੀਂ ਰੱਖ ਰਹੇ ਸੀ ਬਰਨਾਲਾ ਚੋਣ ਦੇ ਵਿੱਚ, ਚਰਨਜੀਤ ਸਿੰਘ ਚੰਨੀ ਹੋਰਾਂ ਨੇ ਦੋ ਦਿਨ ਉੱਥੇ ਲਾਏ, ਬਰਨਾਲੇ ਦੇ ਵਿੱਚ ਕਾਲੇ ਢਿੱਲੋਂ ਨੂੰ ਫਾਈਟ ਦੇ ਵਿੱਚ ਲਿਆਂਦਾ ਔਰ ਫਿਰ ਇੱਕ ਦਿਨ ਲਾਇਆ, ਤੀਜਾ ਦਿਨ ਫਿਰ ਉਹਨਾਂ ਨੇ ਲਾਇਆ। ਔਰ ਜਿੰਨੀ ਕਹਿੰਦੇ ਆ ਕਿ ਚਰਨਜੀਤ ਸਿੰਘ ਚੰਨੀ ਨੂੰ ਸਿਆਸੀ ਸਮਝ ਸੀ, ਉਹ ਵੀ ਸਲਾਹਾਂ ਕਾਲੇ ਢਿੱਲੋਂ ਵਾਸਤੇ ਉਹਨਾਂ ਨੇ ਦਿੱਤੀਆਂ ਔਰ ਕੁਝ ਆਪਣੀ ਟੀਮ ਵੀ ਜਿਹੜੀ ਆ ਉੱਥੇ ਉਹਨਾਂ ਨੇ ਲਾਈ ਹੈ। ਔਰ ਬਰਨਾਲੇ ਦੇ ਵਿੱਚ ਪੂਰਾ ਜ਼ੋਰ ਚਰਨਜੀਤ ਸਿੰਘ ਚੰਨੀ ਹੋਰਾਂ ਨੇ ਲਾਇਆ। ਕਾਫੀ ਵੱਡੀ ਭੂਮਿਕਾ ਕਾਲੇ ਦੀ ਜਿੱਤ ਦੇ ਵਿੱਚ ਚਰਨਜੀਤ ਸਿੰਘ ਚੰਨੀ ਹੋਰਾਂ ਦੀ ਹੈਗੀ ਹੈ। ਪਰ ਇੱਥੇ ਨਾਲ ਹੀ ਜੇ ਮੈਂ ਗੱਲ ਕਰਾਂ, ਨਾਲ ਹੀ ਮੈਂ ਗੱਲ ਕਰਾਂ, ਇੱਥੇ ਕਾਂਗਰਸ ਨੇ Aam Aadmi Party ਦੇ ਹਰਿੰਦਰ ਧਾਲੀਵਾਲ ਨੂੰ ਨਹੀਂ ਹਰਾਇਆ। ਇੱਥੇ Aam Aadmi Party ਦੇ ਹੀ ਬਾਠ ਜਿਹੜੇ ਵਿੱਚੋਂ ਗਏ ਸੀ, ਸਤਾਰਾਂ ਹਜ਼ਾਰ ਵੋਟ ਤਾਂ ਉਹ ਲੈ ਗਏ ਆ।
ਬਿਲਕੁਲ
ਸਤਾਰਾਂ ਪਲੱਸ ਬਾਈ ਨੂੰ ਜੇ ਆਪਾਂ ਕਰੀਏ ਵੋਟ ਪਰਸੈਂਟੇਜ ਕਿੱਥੇ ਜਾਂਦਾ, ਤਾਂ ਇੱਥੇ Aam Aadmi Party ਨੂੰ ਆਪਣਿਆਂ ਨੇ ਹਰਾਇਆ।
ਜੀ,
ਇੱਥੇ ਅਕਾਲੀ ਦਲ ਦਾ ਵੀ ਵੋਟ ਬੈਂਕ ਓਨਾ ਕੰਮ ਨਹੀਂ ਕੀਤਾ, ਕਿਉਂਕਿ ਅਕਾਲੀ ਦਲ ਨੇ ਸਪੋਰਟ ਕੀਤੀ ਸੀ ਗੋਬਿੰਦ ਸਿੰਘ ਸੰਧੂ ਦੀ, ਤਾਂ ਗੋਬਿੰਦ ਸੰਧੂ ਓਨੀ ਆਪਣੀ ਜਿਹੜੀ ਆ ਉਹ ਲਿਜਾ ਨਹੀਂ ਸਕੇ।
ਬਿਲਕੁਲ
ਜੇ ਮੈਂ ਗੱਲ ਕਰਾਂ ਵੋਟ, ਤਾਂ ਇੱਥੇ ਆਪਣਿਆਂ ਨੇ ਹੀ ਆਪਣਿਆਂ ਨੂੰ ਹਰਾਇਆ। Aam Aadmi Party ਦੇ ਆਜ਼ਾਦ ਉਮੀਦਵਾਰ ਨੇ ਇੱਥੇ Aam Aadmi Party ਨੂੰ ਹਰਾਇਆ।
ਬਿਲਕੁਲ ਮੈਂ ਸੁਖਵਿੰਦਰ ਜੀ ਉਹੀ ਕਹਿ ਰਿਹਾ ਨਾ ਕਿ ਜੇਕਰ ਵਾਕਈ ਹੀ Aam Aadmi Party ਦੀ ਇੰਨੀ ਕਾਰਜਸ਼ੈਲੀ ਵਧੀਆ ਹੋਈ ਹੁੰਦੀ ਬੀਤਿਆਂ ਢਾਈਆਂ ਸਾਲਾਂ, ਤੇ ਫਿਰ ਬੇਸ਼ੱਕ ਗੁਰਦੀਪ ਬਾਠ ਵਿਰੋਧ ਵਿੱਚ ਖਲੋਤੇ ਸੀ, ਫਿਰ ਵੀ ਜਿਹੜਾ Aam Aadmi Party ਦਾ ਵੋਟ ਬੈਂਕ ਜੇਕਰ ਵਾਕਈ ਹੀ ਠੀਕ ਹੁੰਦਾ, ਮੀਤ ਹੇਅਰ ਦਾ ਇੰਨਾ ਪ੍ਰਭਾਵ ਹੁੰਦਾ, ਤਾਂ ਫਿਰ ਗੁਰਦੀਪ ਬਾਠ ਤੇ ਖਲੋਣ ਦਾ ਕੋਈ ਹਰਿੰਦਰ ਧਾਲੀਵਾਲ ਨੂੰ ਕੋਈ ਫਰਕ ਨਹੀਂ ਸੀ ਪੈਣਾ। ਪਰ ਉੱਥੇ ਜੋ ਕੁਝ ਹੋਇਆ, ਜਿਸ ਤਰੀਕੇ ਨਾਲ ਗੁਰਦੀਪ ਬਾਠ ਖਲੋਤੇ ਔਰ ਸਤਾਰਾਂ ਹਜ਼ਾਰ ਦੇ ਕਰੀਬ ਵੋਟ ਲੈ ਗਏ, ਤਾਂ ਇਹ ਸਿੱਧਾ ਸਾਫ਼ ਤੇ ਸਪਸ਼ਟ ਆ ਕਿ Aam Aadmi Party ਦੇ ਅੰਦਰ ਦੇ ਜਿਹੜੇ ਹਾਲਾਤ ਨੇ ਸਿੱਧੂ ਸਾਹਿਬ ਉਹ ਠੀਕ ਨਹੀਂ ਹੈਗੇ। ਬਰਨਾਲਾ ਉਹਨਾਂ ਵਾਸਤੇ ਇੱਕ ਟੇਲਰ ਹੋ ਸਕਦਾ, ਜੇਕਰ ਆਉਂਦਿਆਂ ਦਿਨਾਂ 'ਚ ਜਿਸ ਤਰੀਕੇ ਨਾਲ ਹੁਣ ਨਗਰ ਕੌਂਸਲ ਦੀਆਂ ਚੋਣਾਂ ਹੋਣੀਆਂ ਨੇ ਜਾਂ ਦਿੱਲੀ ਦੀਆਂ ਚੋਣਾਂ ਹੋਣੀਆਂ ਨੇ, ਜਿਸ ਤਰੀਕੇ ਨਾਲ Aam Aadmi Party ਦਾ ਵਰਤਾਰਾ ਰਿਹਾ ਕਿ ਬੀਤੇ ਦੂਜੀਆਂ ਪਾਰਟੀਆਂ ਚੋਂ ਕੱਢ ਕੇ ਉਮੀਦਵਾਰ ਤੁਸੀਂ ਆਪਣੇ ਪਾਸੇ ਖਿਲਾਰ ਲਓ, ਤਾਂ ਜੇਕਰ ਭਵਿੱਖ ਦੇ ਵਿੱਚ ਵੀ ਅਜਿਹੀ ਕੁਝ Aam Aadmi Party ਅਜਿਹੀ ਰਣਨੀਤੀ ਤੇ ਚੱਲਦੀ ਆ, ਤੇ ਫਿਰ ਬਰਨਾਲੇ ਵਾਲਾ ਸਵਾਦ Aam Aadmi Party ਨੂੰ ਦੁਬਾਰਾ ਚੱਖਣਾ ਪੈ ਸਕਦਾ।
ਬਿਲਕੁਲ
ਤੇ ਜੇਕਰ ਹੁਣ ਗੱਲ ਕਰੀਏ ਚੱਬੇਵਾਲ ਦੀ ਜੀ, ਤੇ ਜੇਕਰ ਚੱਬੇਵਾਲ ਦੀ ਗੱਲ ਕਰੋ ਤਾਂ ਚੱਬੇਵਾਲ ਦੇ ਵਿੱਚ ਜਿਸ ਤਰੀਕੇ ਨਾਲ ਪਹਿਲਾਂ ਹੀ ਇਹ ਗੱਲ ਮੰਨੀ ਜਾ ਚੁੱਕੀ ਸੀ ਕਿ ਇੱਥੇ ਚਾਹੇ ਭਾਜਪਾ ਦਾ ਉਮੀਦਵਾਰ ਆ ਤੇ ਚਾਹੇ ਕਾਂਗਰਸ ਦਾ ਉਮੀਦਵਾਰ ਆ, ਉਹ ਦੋਵੇਂ ਉਮੀਦਵਾਰ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਸਬੰਧ ਵਿੱਚ ਕਮਜ਼ੋਰ ਕੈਂਡੀਡੇਟ ਨੇ।
ਬਿਲਕੁਲ। ਚੱਬੇਵਾਲ ਦੀ
ਰਣਜੀਤ ਕੁਮਾਰ ਹੋਣੀ ਨਵੇਂ ਕੈਂਡੀਡੇਟ ਸੀ, ਸੋਹਣ ਸਿੰਘ ਠੰਡਲ
ਜੀਤ ਕੁਮਾਰ ਨੂੰ ਬੀਐਸਪੀ ਦੇ ਵਿੱਚੋਂ ਤੁਰੰਤ ਲਿਆਂਦਾ ਗਿਆ, ਤੁਰੰਤ ਟਿਕਟ ਦਿੱਤੀ ਗਈ। ਔਰ ਉੱਤੇ ਉਹਦੇ ਬਾਰੇ ਤਾਂ ਇਹ ਵੀ ਚਰਚਾ ਸੀਗੀ ਕਿ ਸੁੰਦਰ ਸ਼ਾਮ ਅਰੋੜੇ ਦੀ, ਸੁੰਦਰ ਸ਼ਾਮ ਅਰੋੜਾ ਜਿਹੜਾ ਖੁਦ ਬੰਦਾ ਦਾਗੀ ਹੈ ਔਰ ਉਹਦੇ ਪੱਲੇ ਕੱਖ ਨਹੀਂ, ਔਰ ਪੰਜਾਹ ਲੱਖ ਰੁਪਈਆ ਉਹਦੇ ਤੋਂ ਫੜਿਆ ਜਾਂਦਾ ਹੈ ਔਰ ਮਸ਼ੀਨ ਉਹਦੇ ਤੋਂ ਨੋਟਾਂ ਦੀ ਫੜੀ ਜਾਂਦੀ ਹੈ। ਇਹੋ ਜਿਹੇ ਕਰਪਟ ਬੰਦੇ ਨੂੰ ਲਿਆ ਕੇ ਕਾਂਗਰਸ ਨੇ ਪਹਿਲਾਂ ਤਾਂ ਗਲਤੀ ਕੀਤੀ, ਫਿਰ ਉਸੇ ਬੰਦੇ ਦੀ ਰਿਕਮੈਂਡੇਸ਼ਨ ਤੇ ਕਹਿੰਦੇ ਇਸ ਰਣਜੀਤ ਕੁਮਾਰ ਨੂੰ ਟਿਕਟ ਦਿੱਤੀ ਔਰ ਭਰੋਸਾ ਉਸ ਕਰਪਟ ਸਾਬਕਾ ਮੰਤਰੀ ਦੇ ਉੱਪਰ, ਸੁੰਦਰ ਸ਼ਾਮ ਅਰੋੜੇ ਦੇ ਉੱਪਰ ਕੀਤਾ ਕਿ ਭਾਈ ਮੇਰੇ ਕਹਿਣ ਤੇ ਆ ਰਣਜੀਤ ਕੁਮਾਰ ਨੂੰ ਟਿਕਟ ਦੇ ਦਿਓ, ਮੈਂ ਉੱਥੋਂ ਇਹਨੂੰ ਜਿਤਾਵਾ ਦੂੰਗਾ। ਬਾਜਵਾ ਸਾਹਿਬ ਮਗਰ ਲੱਗ ਗਏ ਉਹਨਾਂ ਦੇ, ਤਾਂ ਉਹਨਾਂ ਨੇ ਉੱਥੋਂ ਟਿਕਟ ਦੇਤੀ ਤੇ ਫਿਰ ਦੇਖ ਲਓ ਹਾਲਾਤ। ਸੁੰਦਰ ਸ਼ਾਮ ਅਰੋੜੇ ਨੇ ਰਣਜੀਤ ਕੁਮਾਰ ਨੂੰ ਤਾਂ ਕੀ ਜਿਤਾਉਣਾ, ਸੁੰਦਰ ਸ਼ਾਮ ਅਰੋੜਾ ਆਪ ਵੀ ਨਹੀਂ ਉੱਥੋਂ ਜਿੱਤਦਾ ਸਤਾਈ ਦੇ ਵਿੱਚ। ਮੈਨੂੰ ਤਾਂ ਇਹ ਪੋਜੀਸ਼ਨ ਉਹਦੀ ਲੱਗਦੀ ਹੈ। ਔਰ ਇਹੋ ਜਿਹੇ ਬੰਦਿਆਂ ਨੂੰ ਜੇ ਕਾਂਗਰਸ ਲਿਆਊਗੀ ਤਾਂ ਫਿਰ ਸਤਾਈ ਦੇ ਵਿੱਚ ਬਣਨੀ ਵੀ ਨਹੀਂ ਸਰਕਾਰ। ਮੈਨੂੰ ਨਾਲ ਦੀ ਨਾਲ ਇਹ ਵੀ ਲੱਗਿਆ ਕਿ ਇੱਕ ਤਾਂ ਸਰਕਾਰ ਦਾ ਵੀ ਪ੍ਰਭਾਵ ਚਲੋ ਹੁੰਦਾ ਹੀ ਹੈ ਕਿ ਭਾਈ ਸਰਕਾਰ ਇਹਨਾਂ ਦੀਆਂ ਵੋਟਾਂ ਇਹਨਾਂ ਨੂੰ ਪਾ ਦਿਓ। ਡਾਕਟਰ ਰਾਜਕੁਮਾਰ ਚੱਬੇਵਾਲ ਕਾਂਗਰਸ ਦੇ ਵਿੱਚ ਲੰਮਾ ਸਮਾਂ ਰਹੇ ਆ ਔਰ ਕਾਫੀ ਵਿਚਰਦੇ ਰਹੇ ਆ ਲੋਕਾਂ ਦੇ ਨਾਲ ਔਰ ਹਵਾ ਦੇ ਵਿੱਚ ਵੀ ਜਿੱਤਦੇ ਰਹੇ ਆ, ਵਗਦੀਆਂ ਵਿਰੋਧੀ ਹਵਾਵਾਂ ਦੇ ਵਿੱਚ ਵੀ, ਔਰ ਉਹ ਉੱਥੋਂ ਜਿੱਤੇ ਆ ਔਰ ਐਮਪੀ ਬਣੇ। ਔਰ ਐਮਪੀ ਉਹ ਖੁਦ ਸੀ, ਉਹਦਾ ਵੀ ਪ੍ਰਭਾਵ ਜਿਹੜਾ ਲੋਕਾਂ ਨੇ ਸੀਗਾ ਕਿ ਭਾਈ ਮੁੰਡਾ ਐਮਐਲਏ ਬਣਾ ਦਈਏ ਤਾਂ ਇੱਕੋ ਘਰਾਂ ਦੇ ਵਿੱਚ ਹੀ ਕੰਮ ਹੋ ਜਾਇਆ ਕਰਨਗੇ। ਦੂਜਾ ਸਰਕਾਰ ਦਾ ਵੀ ਪ੍ਰਭਾਵ ਸੀ, ਉਹਨਾਂ ਦਾ ਅਕਸ ਚੰਗਾ ਸੀ ਔਰ ਕਾਂਗਰਸੀ ਉਹਨਾਂ ਦੇ ਟੱਚ ਦੇ ਵਿੱਚ ਸੀਗੇ। ਤਾਂ ਠੀਕ ਹੈ, ਉੱਥੇ ਇਹ ਗੱਲਬਾਤ ਦੇਖਣ ਨੂੰ ਮਿਲੀ। ਉਹਨਾਂ ਦਾ ਆਪਣਾ ਵੀ ਅਕਸ ਜਿਹੜਾ ਉਹ ਚੰਗਾ ਸੀਗਾ, ਉੱਥੇ ਜ਼ਰੂਰ ਆਪਣੇ ਅਕਸ ਤੇ ਜਿਹੜੀ ਆ ਉਹ ਰਾਜਕੁਮਾਰ ਚੱਬੇਵਾਲ ਹੁਣੀ ਜਿਹੜੇ ਉਹ ਜਿੱਤੇ ਆ। ਪਰ ਹੁਣ ਸਵਾਲ ਇੱਥੇ ਇਹ ਖੜਾ ਹੁੰਦਾ, ਮੈਨੂੰ ਤਾਂ ਨਿਚੋੜ ਅਣਖੀ ਸਾਹਿਬ ਇਹ ਲੱਗਿਆ ਕਿ ਇਹ ਜਿਹੜੇ ਚੋਣ ਨਤੀਜੇ ਜਿਨ੍ਹਾਂ ਨੂੰ ਆਪਾਂ ਡਿਸਕਸ ਕੀਤਾ, ਮੈਨੂੰ ਲੱਗਦਾ ਹੈ ਕਿ ਇਹਨਾਂ ਚੋਣ ਨਤੀਜਿਆਂ ਨੂੰ ਸੈਮੀਫਾਈਨਲ ਦੇ ਤੌਰ ਤੇ ਨਹੀਂ ਮੰਨਿਆ ਜਾ ਸਕਦਾ, ਕਿਉਂਕਿ ਅਕਾਲੀ ਦਲ ਹੈ ਨਹੀਂ ਸੀ ਇਸ ਵਾਰ। ਇਸ ਵਾਰ ਚੋਣ ਮੈਦਾਨ ਦੇ ਵਿੱਚ ਅਕਾਲੀ ਦਲ ਹੈ ਨਹੀਂ ਸੀ ਔਰ ਆਉਣ ਵਾਲੇ ਸਮੇਂ 'ਚ ਜਿਹੜੀ ਕਿ ਤਕਰੀਬਨ ਤਕਰੀਬਨ ਤੈਅ ਹੀ ਮੰਨੀ ਜਾਂਦੀ ਹੈ, ਐਲਾਨ ਹੀ ਹੋਣਾ ਹੈ। ਔਰ ਆਉਣ ਵਾਲੇ ਸਮੇਂ 'ਚ ਜਿਹੋ ਜਿਹੀ ਹਾਲਾਤ ਇਹਨਾਂ ਚੋਣਾਂ ਦੇ ਵਿੱਚ ਭਾਜਪਾ ਦੀ ਹੋਈ ਹੈ, ਭਾਜਪਾ ਨੂੰ ਪਤਾ ਲੱਗ ਗਿਆ ਕਿ ਅਸੀਂ ਇਕੱਲਿਆਂ ਨਹੀਂ ਚੱਲ ਸਕਦੇ, ਅਕਾਲੀ ਦਲ ਨੂੰ ਜੇ ਖਤਮ ਕਰਾਂਗੇ ਤਾਂ ਅਸੀਂ ਵੀ ਨਾਲ ਹੀ ਖਤਮ ਹੋਵਾਂਗੇ ਪੰਜਾਬ ਦੇ ਵਿੱਚ। ਕਿਉਂਕਿ ਇਹ ਗੱਲ ਕਲੀਅਰ ਹੈ, ਇਹਨਾਂ ਚਾਰ ਜ਼ਿਮਨੀ ਚੋਣਾਂ ਦੇ ਵਿੱਚ ਭਾਜਪਾ ਦੇ ਜੋ ਹਾਲਾਤ ਹੋਏ ਆ, ਉਹਨਾਂ ਨੂੰ ਸਮਝ ਜਾਣਾ ਚਾਹੀਦਾ ਕਿ ਜੇ ਅਸੀਂ ਅਕਾਲੀ ਦਲ ਨੂੰ ਪੰਜਾਬ ਚੋਂ ਖਤਮ ਕਰਾਂਗੇ ਤਾਂ ਨਾਲ ਹੀ ਨਾਲ ਭਾਜਪਾ ਵੀ ਪੰਜਾਬ ਦੇ ਵਿੱਚੋਂ ਖਤਮ ਹੋਊਗੀ। ਤਾਂ ਤਕਰੀਬਨ ਤਕਰੀਬਨ ਤੈਅ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਭਾਜਪਾ ਅਤੇ ਅਕਾਲੀ ਦਲ ਰਲ ਕੇ ਪੰਜਾਬ ਦੇ ਵਿੱਚ ਜਿਹੜੀਆਂ ਉਹ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਲੜਨਗੇ। ਇਹ ਗੱਲ ਤੈਅ ਮੰਨੀ ਜਾ ਰਹੀ ਹੈ ਔਰ ਭਾਜਪਾ ਨੂੰ ਇਹ ਗੱਲ ਕਰਨੀ ਪਊ, ਨਹੀਂ ਤਾਂ ਇਕੱਲਿਆਂ ਦੀ ਹੋਰ ਵੀ ਬੁਰੀ ਹਾਲ ਹੋਣੀ ਹੈ। ਬੇਸ਼ੱਕ ਉਹ ਕਹੀ ਜਾਂਦੇ ਹੋਣ ਕਿ ਵੋਟ ਪਰਸੈਂਟੇਜ ਵਧਿਆ, ਪਰ ਇਹਨਾਂ ਜ਼ਿਮਨੀ ਚੋਣਾਂ ਦੇ ਵਿੱਚ ਜਲੂਸ ਨਿਕਲ ਗਿਆ। ਮਨਪ੍ਰੀਤ ਬਾਦਲ ਹੋਣੀ ਵੱਡੇ ਵੱਡੇ ਧੁਰੰਦਰ ਜਿਹੜੇ ਸੀ ਉਹ ਵੀ ਮਤਲਬ ਉਨੀਆਂ ਵੋਟਾਂ ਲਿਜਾ ਨਹੀਂ ਸਕੇ ਜਿੰਨੀਆਂ ਵੋਟਾਂ ਦੀ ਉਮੀਦ ਸੀ। ਸੋਹਣ ਸਿੰਘ ਠੰਡਲ, ਰਵੀ ਕਿਰਨ ਕਾਹਲੋਂ ਪੈਂਹਠ ਸੌ ਵੀ ਨਹੀਂ ਟੱਪੇ। ਮਤਲਬ ਹੈਰਾਨੀ ਵਾਲੀ ਜਿਹੜੀ ਗੱਲ ਹੈ ਇਹ, ਤਾਂ ਸਮਝ ਜਾਣਾ ਚਾਹੀਦਾ ਬੀਜੇਪੀ ਨੂੰ। ਔਰ ਮੈਂ ਕਹਿੰਦਾ ਵੀ ਅਕਾਲੀ ਦਲ ਇਹਨਾਂ ਜ਼ਿਮਨੀ ਚੋਣਾਂ 'ਚ ਹੈ ਨਹੀਂ ਸੀ, ਬੀਜੇਪੀ ਦੀ ਇਕੱਲੀ ਗੱਲ ਨਹੀਂ ਬਣੀ, ਉਹਨਾਂ ਦਾ ਗੱਠਜੋੜ ਹੋਣਾ। ਔਰ ਉਹ ਜਿਹੜੀ ਸਪੇਸ ਇਸ ਵਾਰ ਖਾਲੀ ਸੀ ਉਹ ਅਗਲੀ ਵਾਰ ਬੜੀ ਜ਼ੋਰਦਾਰ ਤਰੀਕੇ ਦੇ ਨਾਲ ਅਕਾਲੀ ਦਲ ਅਤੇ ਭਾਜਪਾ ਨੇ ਜਿਹੜੀ ਆ ਉਹ ਸਪੇਸ ਭਰਨੀ ਹੈ। ਤਾਂ ਫਿਰ ਸਥਿਤੀਆਂ ਮੈਨੂੰ ਲੱਗਦਾ ਉਦੋਂ ਹੋਰ ਹੋਣਗੀਆਂ। ਹੁਣ ਅਕਾਲੀ ਦਲ ਦੇ ਨਾ ਹੋਣ ਨਾਲ ਸਥਿਤੀਆਂ ਹੋਰ ਸੀ, ਜਦੋਂ ਅਕਾਲੀ ਦਲ ਭਾਜਪਾ ਰਲ ਕੇ ਆਉਣਗੇ ਤਾਂ ਸਤਾਈ ਦੇ ਵਿੱਚ ਸਥਿਤੀਆਂ ਹੋਰ ਹੋਣਗੀਆਂ। ਇਸ ਕਰਕੇ ਮੈਨੂੰ ਨਹੀਂ ਲੱਗਦਾ ਕਿ ਇਹਨਾਂ ਚੋਣ ਨਤੀਜਿਆਂ ਨੂੰ ਸੈਮੀਫਾਈਨਲ ਦੇ ਤੌਰ ਤੇ ਮੰਨਿਆ ਜਾਣਾ ਚਾਹੀਦਾ।
ਵੇਖੋ ਸੁਖਵਿੰਦਰ ਜੀ, ਇਸ ਗੱਲ ਦਾ ਤਾਂ ਰਾਜਾ ਵੜਿੰਗ ਉਹਨਾਂ ਨੇ ਵੀ ਇੰਨੀ ਗੱਲ ਕਹੀ ਆ, ਵੱਖ-ਵੱਖ ਲੀਡਰਾਂ ਨੇ ਵੀ ਇੰਨੀ ਗੱਲ ਕਹੀ ਆ ਕਿ ਹਾਂ ਵੀ ਕਾਂਗਰਸ, ਮਾਫ ਕਰਨਾ, ਅਕਾਲੀ ਦਲ ਦੇ ਚੋਣ ਮੈਦਾਨ ਵਿੱਚ ਨਾ ਹੋਣ ਕਰਕੇ ਸਾਨੂੰ ਨੁਕਸਾਨ ਹੋਇਆ। ਤਾਂ ਸਪਸ਼ਟ ਆ ਕਿ ਇਹ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦਾ ਸੈਮੀਫਾਈਨਲ ਨਹੀਂ ਕਿਹਾ ਜਾ ਸਕਦਾ। ਹੁਣ ਦੇਖੋ ਕਿ ਇਹਨਾਂ ਜ਼ਿਮਨੀ ਚੋਣਾਂ ਦਾ ਅਕਾਲੀ ਦਲ ਵੱਲੋਂ ਬਾਈਕਾਟ ਕੀਤਾ ਗਿਆ ਜਾਂ ਉਸਨੇ ਕਿਹਾ ਕਿ ਇਸ ਲਈ ਲੜਨਾ ਜ਼ਰੂਰੀ ਨਹੀਂ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਉਹ ਅਕਾਲੀ ਅਕਾਲੀ ਜਿਹੜੇ ਭਾਜਪਾ ਨਾਲ ਗੱਠਜੋੜ ਕਰਕੇ ਚੋਣਾਂ ਲੜਨ। ਅਕਾਲੀ ਜਿਹੜਾ ਦਲ ਹੈ ਆਪਣੇ ਪੱਧਰ ਦੇ ਵਿੱਚ ਚੋਣ ਲੜ ਸਕਦਾ। ਅਕਾਲੀ ਦਲ ਦਾ ਇੱਕ ਵੱਖਰਾ ਵੋਟ ਬੈਂਕ ਅਸੀਂ ਕਹਿ ਸਕਦੇ ਕਿ ਪੰਜਾਬ ਦੇ ਵਿੱਚ ਅੱਜ ਵੀ ਮੌਜੂਦ ਹੈਗਾ। ਜੇਕਰ ਅਕਾਲੀ ਦਲ ਗੱਠਜੋੜ ਭਾਜਪਾ ਨਹੀਂ ਵੀ ਕਰਦਾ, ਫਿਰ ਵੀ ਜਿਹੜੀ ਸਥਿਤੀ ਆ ਦੋ ਹਜ਼ਾਰ ਸਤਾਈ ਚ Aam Aadmi Party ਦੀ ਉਹੋ ਜਿਹੀ ਨਹੀਂ ਰਹਿ ਸਕਦੀ ਕਿ ਜਿਸ ਆਧਾਰ ਤੇ ਤੁਸੀਂ ਇੰਨੀ ਗੱਲ ਕਹਿ ਸਕੋ ਕਿ ਹਾਂ ਭਈ ਇਹਨਾਂ ਨੇ ਤਿੰਨ ਸੀਟਾਂ ਜਿੱਤ ਲਈਆਂ ਤਾਂ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਉਹੋ ਜਿਹਾ ਪ੍ਰਦਰਸ਼ਨ ਕਰ ਪਾਉਣਗੇ। ਕਿਉਂ? ਕਿਉਂਕਿ ਇੱਕ ਤਾਂ ਗੱਲ ਇਹ ਹੈ ਕਿ ਸੁਖਵਿੰਦਰ ਜੀ, Aam Aadmi Party ਦਾ ਆਪਣਾ ਵੋਟ ਬੈਂਕ ਅੱਜ ਦੀ ਤਰੀਕ ਤੱਕ ਨਹੀਂ ਹੈਗਾ। Aam Aadmi Party ਨੂੰ ਜਿਹੜੀਆਂ ਵੋਟਾਂ ਪੈਂਦੀਆਂ ਨੇ ਜਾਂ ਕਾਂਗਰਸ ਪਾਰਟੀ ਤੋਂ ਯੂਨਾਈਟ ਲੋਕਾਂ ਦੀਆਂ ਪੈਂਦੀਆਂ ਜਾਂ ਅਕਾਲੀਆਂ ਦੀਆਂ ਪੈ ਗਈਆਂ ਜਾਂ ਬੀਜੇਪੀ ਦੀਆਂ ਪੈ ਗਈਆਂ, ਤਾਂ ਅਜਿਹੀ ਸਥਿਤੀ ਦੇ ਵਿੱਚ ਤੁਸੀਂ ਇੰਨੀ ਗੱਲ ਨਹੀਂ ਕਹਿ ਸਕਦੇ ਕਿ ਹਾਂ ਭਾਈ ਦੋ ਹਜ਼ਾਰ ਸਤਾਈ ਦੀਆਂ ਜਦੋਂ ਚੋਣਾਂ ਹੋਣਗੀਆਂ ਤਾਂ ਜਿਹੋ ਜਿਹਾ ਪ੍ਰਦਰਸ਼ਨ ਹੁਣ ਹੋਇਆ, ਜਿਸ ਤਰ੍ਹਾਂ ਬਾਨਵੇਂ ਤੋਂ ਲੈ ਕੇ ਚੁਰਾਨਵੇਂ ਤੱਕ ਵਿਧਾਨ ਸਭਾ 'ਚ ਪਹੁੰਚ ਕੇ ਇਹਨਾਂ ਨੇ ਇਤਿਹਾਸ ਰਚਤਾ, ਦੋ ਹਜ਼ਾਰ ਸਤਾਈ 'ਚ ਇਹੋ ਜਿਹਾ ਕੁਝ ਹੋਊਗਾ ਨਹੀਂ, ਇਹ ਗੱਲ ਤਾਂ ਮੰਨੀ ਜਿਹੜੀ ਨਹੀਂ ਜਾ ਸਕਦੀ। ਬਾਕੀ ਸਿੱਧੂ ਸਾਹਿਬ, ਇੱਕ ਇਹ ਵੀ ਗੱਲ ਨਾਲ ਕਰਦੇ ਜਿਹੜੀ ਜ਼ਰੂਰੀ ਬਣਦੀ ਹੈ, ਭੂਮਿਕਾ ਦੇ ਵਿੱਚ ਗੱਲ ਕੀਤੀ ਕਿ ਦੋ ਜਿਹੜੇ ਮੁੱਖ ਮੰਤਰੀ ਦੇ ਦਾਅਵੇਦਾਰ ਸਨ ਉਹਨਾਂ ਦੇ ਦਾਅਵੇ ਜਿਹੜੇ ਠੁੱਸ ਹੋ ਗਏ। ਅਸਲ ਦੇ ਵਿੱਚ ਤਾਂ ਸਿੱਧੂ ਸਾਹਿਬ ਵਾਕਿਆ ਹੀ ਜਿਸ ਤਰੀਕੇ ਨਾਲ ਪੋਲੀਟੀਕਲ ਪਾਰਟੀਆਂ ਦੇ ਨੇਤਾ ਜਾਂ ਆਮ ਲੋਕ ਕਹਿ ਰਹੇ ਕਿ ਉੱਥੇ ਕੁਝ ਲੋਕ ਇਹ ਕਹਿ ਰਹੇ ਕਿ ਰਾਜੇ ਨੂੰ ਰਾਜੇ ਦੇ ਹੰਕਾਰ ਨੇ ਮਾਰਿਆ, ਸੁਖਜਿੰਦਰ ਸਿੰਘ ਰੰਧਾਵੇ ਨੂੰ ਅਹ ਸੁੱਖੀ ਰੰਧਾਵੇ ਦੀ ਜ਼ਬਾਨ ਨੇ ਮਾਰਿਆ। ਲੋਕਾਂ 'ਚ ਇਹ ਵੀ
ਮੈਂ ਇਹਨਾਂ ਤੇ ਆਉਣ ਲੱਗਿਆ ਮੈਂ ਇਹਨਾਂ ਤੇ ਆਉਣ ਲੱਗਿਆ ਰਾਜਾ ਵੜਿੰਗ ਔਰ ਸੁਖਜਿੰਦਰ ਸੁਖਜਿੰਦਰ ਸਿੰਘ ਰੰਧਾਵਾ ਦੋਵੇਂ, ਸੁਖਜਿੰਦਰ ਰੰਧਾਵਾ ਤੇ ਰਾਜਾ ਵੜਿੰਗ ਜਿਹੜੇ ਆ ਉਹ ਦੋਵੇਂ ਆਪਣੇ ਆਪਣੇ ਹਲਕਿਆਂ ਦੇ ਵਿੱਚ ਚੋਣ ਪ੍ਰਚਾਰ ਦੇ ਦੌਰਾਨ ਆਪਣੇ ਆਪ ਨੂੰ ਮੁੱਖ ਮੰਤਰੀ ਦੇ ਤੌਰ ਤੇ ਉਭਾਰ ਰਹੇ ਸੀਗੇ। ਉਹਨਾਂ ਨੇ ਸ਼ਾਇਦ ਇਹ ਜਚਾਉਣ ਦੀ ਕੋਸ਼ਿਸ਼ ਕੀਤੀ ਕਿ ਭਾਈ ਲੋਕਾਂ ਨੂੰ ਇਹ ਲੱਗੂਗਾ ਕਿ ਇਹ ਮੁੱਖ ਮੰਤਰੀ ਬਣਨ ਵਾਲੇ ਆਉਣ ਵਾਲੇ ਸਮੇਂ 'ਚ ਔਰ ਇਹਨਾਂ ਨਾਲ ਜੁੜੀਏ ਔਰ ਵੋਟ ਪਾਉਣਗੇ। ਚਲੋ ਉਹਨਾਂ ਦੀ ਆਪਣੇ ਤੌਰ ਤੇ ਜਿਹੜੀ ਸਟ੍ਰੈਟਜੀ ਹੋ ਸਕਦੀ ਹੈ। ਔਰ ਨਾਲ ਹੀ ਨਾਲ ਮੈਂ ਇਹ ਵੀ ਗੱਲ ਕਹਿਣਾ, ਹਰੇਕ ਬੰਦੇ ਨੂੰ ਸੁਪਨੇ ਲੈਣ ਦੀ ਆਜ਼ਾਦੀ ਹੈ, ਹਰੇਕ ਬੰਦਾ ਕਹਿ ਸਕਦਾ। ਹੁਣ ਆਪਣੇ ਤੁਹਾਡੇ ਮੇਰੇ ਵਰਗੇ ਵੀ ਬਹੁਤ ਗੱਲਾਂ ਅੰਦਰ ਖਾਤੇ ਸੋਚਦੇ ਹੋਣਗੇ, ਤਾਂ ਠੀਕ ਹੈ। ਪਰ ਜਿਸ ਤਰੀਕੇ ਦੇ ਨਾਲ ਜਿਸ ਤਰੀਕੇ ਦੇ ਨਾਲ ਕਾਂਗਰਸ ਦੇ ਵਿੱਚ ਮੁੱਖ ਮੰਤਰੀ ਜਿਹੜੇ ਆ ਉਹ ਬਹੁਤ ਹੈਗੇ, ਆਪਾਂ ਨੂੰ ਪਤਾ ਹੀ ਆ, ਪੰਜ ਸੱਤ ਮੁੱਖ ਮੰਤਰੀ ਤੁਰੇ ਫਿਰਦੇ ਆ, ਕਿ ਉਹਨਾਂ ਮੁੱਖ ਮੰਤਰੀਆਂ ਦੇ ਵਿੱਚੋਂ ਇਹ ਦੋ ਮੁੱਖ ਮੰਤਰੀਆਂ ਦੀਆਂ ਪਤਨੀਆਂ ਦੀ ਜਿਹੜੀ ਹਾਰ ਹੋਈ ਹੈ, ਕੀ ਇਹਨਾਂ ਦੀ ਮੁੱਖ ਮੰਤਰੀ ਵਾਲੇ ਪਾਸੇ ਨੂੰ ਵਾਧੇ ਕਦਮ ਜਿਹੜੇ ਆ ਉਹ ਇਹ ਹਾਰ ਰੋਕੂਗੀ? ਕੀ ਇਹ ਮੁੱਖ ਮੰਤਰੀ ਦੇ ਤੌਰ ਤੇ ਦਾਅਵੇਦਾਰੀ ਇਹਨਾਂ ਦੀ ਸਮਾਪਤ ਹੋ ਗਈ ਹੈ ਇਹਨਾਂ ਹਾਰਾਂ ਦੇ ਨਾਲ, ਜਾਂ ਫਿਰ ਕਾਟੋ ਕਲੇਸ਼ ਵਾਲੇ ਕਾਂਗਰਸ ਚੱਲਣਾ ਹੀ ਚੱਲਣਾ?
ਆ ਸੁਖਵਿੰਦਰ ਜੀ, ਦਾਅਵੇਦਾਰੀਆਂ ਤਾਂ ਖਤਮ ਨਹੀਂ ਜੇ ਹੁੰਦੀਆਂ ਹੁੰਦੀਆਂ, ਕਿਉਂਕਿ ਇਹਨਾਂ ਲੋਕਾਂ ਕੋਲ ਬੜੇ ਤਰਕ ਹੁੰਦੇ ਆ। ਜਿਸ ਤਰੀਕੇ ਨਾਲ ਕੱਲ੍ਹ ਰਾਜਾ ਵੜਿੰਗ ਪ੍ਰੈਸ ਕਾਨਫਰੰਸ ਕਰਦੇ ਕਹਿ ਰਹੇ ਸੀ ਕਿ ਹਾਂ ਜ਼ਿੰਮੇਵਾਰੀ ਮੈਂ ਲੈਣਾ, ਇਹਨਾਂ ਲੋਕਾਂ ਕੋਲ ਬੜੇ ਤਰਕ ਹੁੰਦੇ ਆ। ਦਾਅਵੇਦਾਰੀਆਂ ਤੇ ਇਹ ਕਦੇ ਵੀ ਖਤਮ ਨਹੀਂ ਕਰਦੇ ਹੁੰਦੇ, ਦਾਅਵੇਦਾਰੀਆਂ ਤਾਂ ਹਮੇਸ਼ਾ ਚੱਲਦੀਆਂ ਰਹਿਣਗੀਆਂ। ਪਰ ਆਹ ਜਿਹੜਾ ਦੂਜਾ ਸ਼ਬਦ ਤੁਸੀਂ ਵਰਤਿਆ ਕਾਟੋ ਕਲੇਸ਼, ਕਾਟੋ ਕਲੇਸ਼ ਜਿਹੜਾ ਹੁਣ ਸੁਖਵਿੰਦਰ ਜੀ ਜ਼ਰੂਰ ਵਧੇਗਾ, ਕਿਉਂਕਿ ਹੁਣ ਦੋ ਚੋਣ ਜਾਂ ਚੌਂ ਦਿਨਾਂ ਤੱਕ ਜਿਹੜੀ ਮੰਗ ਆ ਉਹ ਪ੍ਰਧਾਨਗੀ ਨੂੰ ਲੈ ਕੇ ਉੱਠੇਗੀ। ਪ੍ਰਧਾਨਗੀ ਦੀ ਮੰਗ ਕਿ ਹਾਂ ਵੀ ਕਾਂਗਰਸ ਦਾ ਪ੍ਰਧਾਨ ਬਦਲਿਆ ਜਾਣਾ ਚਾਹੀਦਾ। ਰਾਜਾ ਵੜਿੰਗ ਵੀ ਹੋ ਸਕਦੇ ਕਿ ਖੁਦ ਹੀ ਆਪਣੇ ਆਪ ਨੂੰ ਅਸਤੀਫਾ ਜਿਹੜਾ ਪੇਸ਼ ਕਰ ਦੇਣ ਕਿ ਹਾਂ ਮੈਂ ਚੰਗੀ ਕਾਰਜਕਾਰੀ ਨਹੀਂ ਕਰ ਸਕਿਆ। ਕੱਲ੍ਹ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਇੱਕ ਗੱਲ ਰਾਜਾ ਵੜਿੰਗ ਨੇ ਟੇਢੇ ਤਰੀਕੇ ਨਾਲ ਜ਼ਰੂਰ ਕਹੀ ਕਿ ਹਾਂ ਵੀ ਜਿਹੜਾ ਚੋਣ ਕਮਿਸ਼ਨ ਵੱਲੋਂ ਜਿਹੜਾ ਚੋਣਾਂ ਦਾ ਸਮਾਂ ਵਧਾਇਆ ਗਿਆ ਉਸ ਨਾਲ ਸਾਨੂੰ ਨੁਕਸਾਨ ਹੋਇਆ, ਤੇ ਨਾਲ ਹੀ ਉਹਨਾਂ ਨੇ ਇੰਨੀ ਗੱਲ ਕਹੀ ਕਿ ਹਾਂ ਬਾਜਵਾ ਸਾਹਿਬ ਨੇ ਵੀ ਚਿੱਠੀ ਲਿਖੀ ਸੀ, ਪਤਾ ਨਹੀਂ ਕਿਸ ਆਧਾਰ ਤੇ ਗੱਲ ਲਿਖੀ, ਉਹਨਾਂ ਨੇ ਬਾਜਵਾ ਸਾਹਿਬ ਨੂੰ ਵੀ ਕਾਊਂਟ ਕੀਤਾ। ਇਹ ਕਹਿਣ ਦਾ ਅਰਥ ਹੈ ਕਿ ਟੇਢੇ ਤਰੀਕੇ ਨਾਲ ਉਹ ਜਿਹੜਾ ਕਾਟੋ ਕਲੇਸ਼ ਦੀ ਸ਼ੁਰੂਆਤ ਜਿਹੜੀ ਉਹ ਹੋ ਗਈ। ਚਰਨਜੀਤ ਸਿੰਘ ਚੰਨੀ ਦੇ ਸਬੰਧ ਦੇ ਵਿੱਚ ਵੀ ਗੱਲ ਹੋਈ ਉੱਥੇ ਕਿ ਹਾਂ ਵੀ ਜਿਹੜੀ ਉਹਨਾਂ ਨੇ ਔਰਤਾਂ ਦੇ ਸਬੰਧ ਵਿੱਚ ਕੋਈ ਸਟੇਟਮੈਂਟ ਦਿੱਤੀ ਕਿਤੇ ਉਹਦਾ ਅਸਰ ਤਾਂ ਨਹੀਂ ਪਿਆ। ਉਸ ਗੱਲ ਨੂੰ ਵੀ ਜਿਹੜਾ ਸੀ ਰਾਜਾ ਵੜਿੰਗ ਨੇ ਢੱਕਣ ਦਾ ਜਿਹੜਾ ਉਹ ਯਤਨ ਕੀਤਾ ਕਿ ਨਹੀਂ ਨਹੀਂ ਕੋਈ ਇਹੋ ਜਿਹੀ ਗੱਲ ਜਿਹੜੀ ਉਹ ਨਹੀਂ ਹੈਗੀ। ਕਹਿਣ ਦਾ ਅਰਥ ਹੈ ਜੋ ਮੈਂ ਕਹਿਣਾ ਚਾਹੁੰਦਾ ਕਿ ਸੁਖਵਿੰਦਰ ਜੀ, ਇਹ ਕਾਟੋ ਕਲੇਸ਼ ਤਾਂ ਅੱਜ ਚੱਲੇਗਾ, ਕਾਟੋ ਕਲੇਸ਼ ਅਜੇ ਏਡੀ ਛੇਤੀ ਖਤਮ ਨਹੀਂ ਹੋਣ ਵਾਲਾ। ਇਹ ਮੁੱਖ ਮੰਤਰੀ ਦੇ ਦਾਅਵਿਆਂ ਨੂੰ ਲੈ ਕੇ ਤਾਂ ਸਿੱਧੂ ਸਾਹਿਬ ਹਰ ਤੁਸੀਂ ਬੜੀ ਵਧੀਆ ਗੱਲ ਕੀਤੀ ਕਿ ਦਸ ਬਾਰਾਂ ਮੁੱਖ ਮੰਤਰੀ ਜਿਹੜੇ ਆ ਤੁਰੇ ਫਿਰਦੇ ਆ ਕਿ ਜਿਹੜੇ ਕਦੀ ਐਮ ਐਲ ਏ ਵੀ ਨਹੀਂ ਬਣਦੇ ਉਹ ਵੀ ਕਹਿੰਦੇ ਸੀ ਮੁੱਖ ਮੰਤਰੀ ਬਣਨਾ। ਮੁੱਖ ਮੰਤਰੀ ਬਣੇ ਤੇ ਦਾਅਵੇ ਤਾਂ ਚੱਲਣਗੇ ਚੱਲਣਗੇ। ਪਰ ਇਹਨਾਂ ਚੋਣਾਂ ਦੇ ਵਿੱਚ ਸੁਖਵਿੰਦਰ ਜੀ ਚਾਹੇ ਇੱਕ ਗੱਲ ਜ਼ਰੂਰ ਸਪਸ਼ਟ ਹੋ ਗਈ ਆ ਕਿ ਇਕੱਲਾ ਵਿਅਕਤੀ ਕੁਝ ਨਹੀਂ ਜੇ ਹੈਗਾ। ਜਿਸ ਤਰੀਕੇ ਨਾਲ ਰਾਜਾ ਵੜਿੰਗ ਨੇ ਆਪਣੇ ਹਲਕੇ 'ਚ ਆਪਣੀ ਕੰਪੇਨ ਨੂੰ ਸਾਂਭਿਆ, ਦੂਜੇ ਪਾਸੇ ਸੁਖਜਿੰਦਰ ਸਿੰਘ ਰੰਧਾਵੇ ਨੇ ਆਪਣੇ ਹਲਕੇ ਵਿੱਚ ਆਪਣੀ ਕੰਪੇਨ ਨੂੰ ਸਾਂਭਿਆ। ਇਹ ਗੱਲ ਸਪਸ਼ਟ ਆ ਕਿ ਇੱਕ ਟੀਮ ਵਰਕ ਜ਼ਰੂਰੀ ਆ, ਇੱਕ ਲੀਡਰਸ਼ਿਪ ਜ਼ਰੂਰੀ ਆ, ਇੱਕ ਤੁਹਾਡਾ ਆਪਸੀ ਜਿਹੜਾ ਲੀਡਰਾਂ ਦਾ, ਸਿਆਸੀ ਲੀਡਰਾਂ ਨਾਲ ਜੇਕਰ ਤੁਸੀਂ ਕਿਸੇ ਮੁਹਿੰਮ ਨੂੰ ਫਤਿਹ ਕਰਨਾ ਤਾਂ ਫਿਰ ਤੁਹਾਡੇ 'ਚ ਆਪਸੀ ਸਹਿਮਤੀ, ਆਪਸੀ ਰਜ਼ਾਮੰਦੀ ਜ਼ਰੂਰ ਹੋਣੀ। ਜਿਹੜੀ ਘਾਟ ਜਿਹੜੀ ਆ ਟੀਮ ਵਰਕ ਦੀ ਘਾਟ ਹਮੇਸ਼ਾ ਦੋ ਹਜ਼ਾਰ ਬਾਈ ਦੀਆਂ ਚੋਣਾਂ ਦੇ ਵਿੱਚ ਵੀ ਰਹੀ ਆ, ਦੋ ਹਜ਼ਾਰ ਚੌਵੀ ਦੀਆਂ ਚੋਣਾਂ 'ਚ ਤਾਂ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਹੋਈਆਂ ਤੇ ਇਹ ਚੋਣਾਂ, ਜੇਕਰ ਰਾਜਾ ਵੜਿੰਗ ਜਾਂ ਸੁਖਜਿੰਦਰ ਸਿੰਘ ਰੰਧਾਵੇ ਹੋਣੀ ਇਹਨਾਂ ਚੋਣਾਂ ਦੇ ਵਿੱਚ ਸਮੁੱਚੀ ਕਾਂਗਰਸ ਦੀ ਲੀਡਰਸ਼ਿਪ ਜਿਹਨਾਂ ਵਿੱਚ ਚਰਨਜੀਤ ਸਿੰਘ ਚੰਨੀ ਦਾ ਨਾਮ ਆਉਂਦਾ, ਉਹਨਾਂ ਨੂੰ ਲੈ ਕੇ ਆਪਰੇਟ ਕਰਨ ਤੇ ਤਾਂ ਸ਼ਾਇਦ ਸਥਿਤੀਆਂ ਕੁਝ ਹੋਰ ਹੁੰਦੀਆਂ, ਪਰ ਉਹੋ ਜਿਹਾ ਹੋਇਆ ਨਹੀਂ। ਘੱਟ ਤੋਂ ਘੱਟ ਕਾਂਗਰਸ ਪਾਰਟੀ ਨੂੰ ਇਹ ਸਭ ਕੁਝ ਜ਼ਰੂਰ ਸਿੱਖਣਾ ਚਾਹੀਦਾ ਇਹਨਾਂ ਦੇ ਨੇਤਾਵਾਂ ਨੂੰ ਕਿ ਹਾਂ ਵੀ ਇਕੱਲੇ ਪੱਧਰ ਤੇ ਤੁਸੀਂ ਲੈ ਕੇ ਕੁਝ ਨਹੀਂ।
ਹੁਣ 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 ਇਹੀ ਗੱਲ ਕਰਨ ਲੱਗਿਆ ਸੀ, ਹੁਣ ਇਹੀ ਗੱਲ ਕਰਨ ਲੱਗਿਆ ਸੀ। ਰਾਜੇ ਵੜਿੰਗ ਦੀ ਪਤਨੀ ਦੀ ਹਾਰ ਅਤੇ ਸੁਖਜਿੰਦਰ ਸਿੰਘ ਰੰਧਾਵਾ ਦੀ ਪਤਨੀ ਤੋਂ ਪਤਨੀ ਦੀ ਹਾਰ ਤੋਂ ਬਾਅਦ ਲੀਡਰ ਖੁਸ਼ ਹੋਣਗੇ ਜਾਂ ਨਹੀਂ ਹੋਣਗੇ ਮੈਨੂੰ ਨਹੀਂ ਪਤਾ, ਪਰ ਇਹ ਗੱਲ ਪੱਕੀ ਹੈ ਕਿ ਕੁਝ ਵਰਕਰ ਜਿਹੜੇ ਉਹ ਕਾਫੀ ਹੱਦ ਤੱਕ ਕਾਫੀ ਖੁਸ਼ ਨੇ ਕਿ ਸਾਡੀ ਪਾਰਟੀ ਜਿਹੜੀ ਹੈ ਉਹ ਤਿੰਨ ਸੀਟਾਂ ਹਾਰ ਗਈ ਚਾਰਾਂ ਦੇ ਵਿੱਚੋਂ। ਵਰਕਰ ਕਾਂਗਰਸ ਦੇ ਬਹੁਤ ਖੁਸ਼ ਨੇ। ਉਹ ਪੁੱਛੋ ਕਿਉਂ? ਕਿਉਂ? ਇਸ ਕਰਕੇ ਉਹਨਾਂ ਨੂੰ ਪਤਾ ਹੈ ਕਿ ਵਰਕਰ ਲੜਾਈ ਲੜਨਾ ਚਾਹੁੰਦੇ ਆ ਕਾਂਗਰਸ ਦੀ, ਪਰ ਕੁਝ ਜਿਹੜੇ ਪੰਜ ਸੱਤ ਲੀਡਰ ਨੇ ਉਹ ਮੁੱਖ ਮੰਤਰੀ ਦੀ ਲੜਾਈ ਦੇ ਵਿੱਚ, ਮੁੱਖ ਮੰਤਰੀ ਦੀ ਕੁਰਸੀ ਦੀ ਲੜਾਈ ਦੇ ਵਿੱਚ, ਮੁੱਖ ਮੰਤਰੀ ਦੀ ਦਾਅਵੇਦਾਰੀ ਦੀ ਲੜਾਈ ਦੇ ਵਿੱਚ ਆਪ ਤਾਂ ਡੁੱਬ ਹੀ ਰਹੇ ਆ ਲੜਾਈ ਕਰ ਕਰਕੇ, ਕਲੇਸ਼ ਪਾ ਪਾ ਕੇ, ਜਿਵੇਂ ਹਰਿਆਣੇ 'ਚ ਡੁੱਬੇ ਆ, ਇਹ ਨਾਲ ਵਰਕਰਾਂ ਨੂੰ ਵੀ ਜਿਹੜੇ ਆ ਉਹ ਡੋਬ ਰਹੇ ਆ, ਕਿਉਂਕਿ ਆਪ ਤਾਂ ਇਹ ਇਕੱਠੇ ਹੋ ਜਾਂਦੇ ਆ ਲੀਡਰ ਤਾਂ, ਪਰ ਜਿਹੜੇ ਛਿੱਤਰ ਪੈਂਦੇ ਆ ਜਾਂ ਪਰਚੇ ਹੁੰਦੇ ਆ ਉਹ ਵਰਕਰਾਂ ਤੇ ਹੁੰਦੇ ਆ। ਵਰਕਰਾਂ ਨੂੰ ਲੱਗਦਾ ਕਿ ਇਹਨਾਂ ਦੀ ਲੜਾਈ ਨੇ ਇਹ ਆਪ ਤਾਂ ਮਰਨੇ ਮਰਨੇ ਆ, ਨਾਲ ਸਾਨੂੰ ਵੀ ਮਾਰਨਗੇ। ਹੁਣ ਜਦੋਂ ਤਿੰਨ ਸੀਟਾਂ ਹਾਰ ਗਏ ਆ ਚਾਰਾਂ ਦੇ ਵਿੱਚੋਂ, ਹੁਣ ਦਿਮਾਗ ਥੋੜ੍ਹਾ ਜਿਹਾ ਟਿਕਾਣੇ ਆ ਜਾਊਗਾ, ਹੁਣ ਸ਼ਾਇਦ ਕੋਈ ਅਕਲ ਨੂੰ ਹੱਥ ਮਾਰਨਗੇ, ਹੁਣ ਇਕੱਠਿਆਂ ਹੋ ਕੇ ਲੜਾਈ ਲੜਨਗੇ, ਹੁਣ ਇਕੱਠਿਆਂ ਹੋ ਕੇ ਚੱਲਣਗੇ ਔਰ ਫਿਰ ਸ਼ਾਇਦ ਅਸੀਂ ਸਤਾਈ ਦੇ ਵਿੱਚ ਸਰਕਾਰ ਬਣਾ ਲਈਏ। ਵਰਕਰ ਬਹੁਤ ਖੁਸ਼ ਆ ਕਾਂਗਰਸ ਦੇ ਕਾਂਗਰਸ ਦੀ ਇਹ ਹਾਰ ਤੋਂ ਬਾਅਦ ਤਿੰਨ ਸੀਟਾਂ ਦੇ ਉੱਪਰ ਚਾਰਾਂ ਦੇ ਵਿੱਚੋਂ।
ਮੈਂ ਸੁਖਵਿੰਦਰ ਜੀ, ਚਾਰਾਂ ਦੇ ਵਿੱਚ ਦੋ ਸੀਟਾਂ ਦੇ ਜਿਹੜੇ ਵਰਕਰ ਨੇ ਉਹ ਜ਼ਿਆਦਾ ਖੁਸ਼ ਨੇ, ਗਿੱਦੜਬਾਹਾ ਵਾਲੇ ਤੇ ਡੇਰਾ ਬਾਬਾ ਨਾਨਕ ਵਾਲੇ। ਲੋਕ ਇਹ ਗੱਲ ਕਹਿੰਦੇ ਕਿ ਜ਼ਰੂਰੀ ਤਾਂ ਨਹੀਂ ਆ ਕਿ ਟਿਕਟ ਜਿਹੜੀ ਆ ਪਹਿਲਾਂ ਘਰ ਵਾਲਾ, ਫਿਰ ਘਰ ਦੀ, ਫਿਰ ਅੱਗੋਂ ਗਾਂਹ ਮੁੰਡਾ, ਤੇ ਫਿਰ ਅਸੀਂ ਦਰੀਆਂ ਵਿਛਾਉਣ ਨੂੰ ਰਹਿ ਗਏ। ਲੋਕਾਂ ਦੇ ਵਰਕਰਾਂ ਦੇ ਮਨ ਦੇ ਵਿੱਚ ਇਹ ਵੀ ਗੱਲ ਹੈਗੀ ਕਿ ਜ਼ਰੂਰੀ ਨਹੀਂ ਕਿ ਜੇ ਸੁਖਜਿੰਦਰ ਸਿੰਘ ਰੰਧਾਵਾ ਬੀਤੇ ਦਸਾਂ ਸਾਲਾਂ ਤੋਂ ਜਿੱਤਦਾ, ਪੰਦਰਾਂ ਸਾਲਾਂ ਤੋਂ ਜਿੱਤਦਾ ਪਿਆ, ਹੁਣ ਉਹਦੀ ਘਰ ਦੀ ਨੂੰ ਦੇ ਦਿਓ, ਜਦੋਂ ਉਹਦੀ ਘਰ ਦੀ ਜਿੱਤ ਗਈ ਓਨਾ ਚਿਰ ਨੂੰ ਉਹਦਾ ਮੁੰਡਾ ਤਿਆਰ ਹੋ ਜਾਣਾ, ਫਿਰ ਉਹਨੂੰ ਦੇ ਦਿਓ। ਤਾਂ ਕਹਿੰਦੇ ਫਿਰ ਆਮ ਵਰਕਰ ਜਿਹੜਾ ਬੀਤੇ ਲੰਮੇ ਸਮੇਂ ਤੋਂ ਉਹ ਕਿੱਥੇ ਜਾਣਾ? ਘੱਟ ਤੋਂ ਘੱਟ ਕਾਂਗਰਸ ਪਾਰਟੀ ਨੂੰ ਜਿਹੜੀ ਹਾਈ ਕਮਾਨ ਆ ਉਸ ਨੂੰ ਵੀ ਇਸ ਗੱਲ ਨੂੰ ਸੋਚਣਾ ਚਾਹੀਦਾ ਕਿ ਉਹ ਵਰਕਰ ਜਿਹੜਾ ਬੀਤੇ ਲੰਮੇ ਸਮੇਂ ਤੋਂ ਤੁਹਾਡੇ ਨਾਲ ਜੁੜਿਆ, ਕਿ ਉਹ ਪਰਿਵਾਰਵਾਦ ਦੀ ਭੇਟ ਚੜੇਗਾ। ਤੇ ਸ਼ਾਇਦ ਇਹੋ ਹੀ ਕਾਰਨ ਆ ਕਿ ਵਰਕਰ ਜਿਹੜਾ ਇਸ ਪੱਧਰ ਤੇ ਜ਼ਿਆਦਾ ਖੁਸ਼ੀ ਜਿਹੜੀ ਮਹਿਸੂਸ ਜਿਹੜਾ ਉਹ ਕਰ ਰਿਹਾ ਜੀ।
ਬਿਲਕੁਲ। ਚਲੋ ਅਣਖ ਸਾਹਿਬ, ਤੁਸੀਂ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਇੱਕ ਸੁਖਵਿੰਦਰ ਜੀ ਗੱਲ ਮੈਂ ਜਾਂਦਿਆਂ ਜਾਂਦਿਆਂ ਇੱਕ ਹੋਰ ਕਰਨੀ ਹੈ, ਧੰਨਵਾਦ ਵਾਲੀ ਗੱਲ ਤਾਂ ਬਾਅਦ ਚ ਕਰ ਲਿਓ। ਅੱਜ ਇੱਕ ਸਵੇਰ ਦਾ ਵੀਡੀਓ ਬੜਾ ਵਾਇਰਲ ਹੋਇਆ, ਇੱਕ ਛੋਟਾ ਜਿਹਾ ਬੱਚਾ ਸਕੂਲ ਦੇ ਵਿੱਚ, ਉਹਨੂੰ ਵੇਖ ਕੇ ਮੈਂ ਬਹੁਤ ਮਤਲਬ ਡਿਸਟਰਬ ਆ ਉਸ ਵੀਡੀਓ ਨੂੰ। ਇੱਕ ਸਕੂਲ ਦਾ ਬੱਚਾ ਪਹਿਲੀ ਕਲਾਸ ਦਾ, ਤਾਂ ਟੀਚਰ ਕੋਲ ਆਉਂਦਾ ਤੇ ਰੋ ਰਿਹਾ ਬੱਚਾ, ਤੇ ਟੀਚਰ ਉਸ ਤੇ ਸਿਰ ਤੇ ਹੱਥ ਫੇਰਦਾ, ਕਹਿੰਦਾ ਬੇਟਾ ਕਿਉਂ ਰੋ ਰਿਹਾ? ਕਹਿੰਦਾ ਮੈਂ ਰੋਟੀ ਨਹੀਂ ਖਾਧੀ। ਕਹਿੰਦਾ ਰੋਟੀ ਕਿਉਂ ਨਹੀਂ ਖਾਧੀ? ਕਹਿੰਦਾ ਅੱਜ ਸਾਡੇ ਘਰ ਆਟਾ ਮੁੱਕਾ। ਇਹ ਜਿਹੜਾ ਇੱਕ ਮਤਲਬ ਵੀਡੀਓ ਸੀ ਬੱਚੇ ਦਾ, ਤਾਂ ਬਹੁਤ ਉਹ ਸੋਸ਼ਲ ਮੀਡੀਆ ਤੇ ਇਹ ਵੀਡੀਓ ਐਕਟਿਵ ਹੋਇਆ। ਤਾਂ ਮੈਨੂੰ ਉਸ ਪਾਸੇ ਕੱਲ੍ਹ ਜਿਹੜੇ ਲੋਕ ਜਿੱਤੇ ਉਹਨਾਂ ਦੀਆਂ ਖੁਸ਼ੀਆਂ ਤੇ ਉਸ ਬੱਚੇ ਦਾ ਰੋਣਾ ਮੈਨੂੰ ਬੜਾ ਉਹ ਡਿਸਟਰਬ ਕੀਤਾ। ਤਾਂ ਚਲੋ ਸਾਡੇ ਚੈਨਲ ਜਿਹੜੇ ਵੇਖਦੇ ਨੇ ਉਹਨਾਂ ਨੂੰ ਉਮੀਦ ਕਰਦਾ, ਉਹਨਾਂ ਨੂੰ ਮੇਰੇ ਤੋਂ ਆਸ, ਮੈਂ ਉਹਨਾਂ ਤੋਂ ਆਸ ਕਰਦਾ ਕਿ ਜੇਕਰ ਉਹ ਵੀਡੀਓ ਉਹਨਾਂ ਦੀ ਨਜ਼ਰੀ ਪਵੇ ਤਾਂ ਘੱਟੋ ਘੱਟ ਉਸ ਬੱਚੇ ਬਾਰੇ ਜ਼ਰੂਰ ਸੋਚਣ। ਜੀ ਸਿੱਧੂ ਜੀ,
ਚਲੋ ਜੇ ਸਾਡੇ ਕੋਲ ਵੀ ਉਹ ਵੀਡੀਓ ਪਹੁੰਚੀ ਤਾਂ ਕਿੱਥੋਂ ਦਾ ਉਹ ਬੱਚਾ, ਕਿਵੇਂ ਦਾ, ਕੀ ਹਾਲਾਤ ਨੇ, ਉਹ ਤੱਕ ਪਹੁੰਚਣ ਦੀ ਮਦਦ ਕਰਨ ਦੀ ਆਪਣੀ ਆਪਣੇ ਤੌਰ ਤੇ ਵੀ ਕੋਸ਼ਿਸ਼ ਕਰਾਂਗੇ ਔਰ ਸਾਡੇ ਦਰਸ਼ਕ ਵੀ ਜੇ ਕੋਈ ਦੇਖਣ ਵਾਲੇ ਉਸ ਵੀਡੀਓ ਨੂੰ ਦੇਖਦੇ ਆ ਤਾਂ ਉਸ ਬੱਚੇ ਦੀ, ਉਸ ਬੱਚੇ ਦੇ ਪਰਿਵਾਰ ਦੀ ਮਦਦ ਜਿਹੜੀ ਆ ਉਹ ਜ਼ਰੂਰ ਕਰਨ, ਕਿਉਂਕਿ ਲੀਡਰਾਂ ਨੂੰ ਤਾਂ ਆਪਾਂ ਫੰਡ ਬਹੁਤ ਦੇ ਦਿੰਦੇ ਆ, ਪਰ ਇਹਨਾਂ ਗਰੀਬਾਂ ਦਾ ਵੀ ਥੋੜ੍ਹੀ ਜਿਹੀ ਆਪਾਂ ਸੋਚੀਏ।
ਬਿਲਕੁਲ
ਚਲੋ ਅਣਖ ਸਾਹਿਬ, ਤੁਹਾਡਾ ਬਹੁਤ ਧੰਨਵਾਦ ਜੀ ਇਸ ਚੀਜ਼ ਵਾਸਤੇ ਵੀ, ਇਹ ਤੇ ਗੱਲ ਧਿਆਨ ਦੇ ਵਿੱਚ ਲਿਆਉਣ ਦੇ ਲਈ, ਔਰ ਜ਼ਰੂਰ ਇਹਦੇ ਤੇ ਆਪਾਂ ਵੀ ਔਰ ਆਪਣੇ ਦਰਸ਼ਕਾਂ ਨੂੰ ਵੀ ਆਪਾਂ ਕਹਾਂਗੇ ਗੌਰ ਕਰਨ, ਜਿਹਦੇ ਵੀ ਉਹ ਨਜ਼ਰੀ ਪਵੇ ਉਹ ਵੀਡੀਓ ਸਾਡੇ ਚੈਨਲ ਨੂੰ ਵੀ ਭੇਜਣ। ਜੇ ਸਾਡੇ ਚੈਨਲ ਕੋਲੇ ਪਹਿਲਾਂ ਵੀਡੀਓ ਆਈ ਤਾਂ ਅਸੀਂ ਉਹ ਚਲਾਵਾਂਗੇ ਔਰ ਮਦਦ ਕਰਨ ਦੀ ਕੋਸ਼ਿਸ਼ ਵੀ ਕਰਾਂਗੇ ਔਰ ਲੋਕ ਵੀ ਉਸ ਬੱਚੇ ਦੀ ਮਦਦ ਕਰਨ ਦੀ ਕੋਸ਼ਿਸ਼ ਜਿਹੜੀ ਆ ਜ਼ਰੂਰ ਕਰਨ। ਚਲੋ ਅਣਖ ਸਾਹਿਬ ਜੁੜੇ, ਤੁਹਾਡਾ ਬਹੁਤ ਧੰਨਵਾਦ।
ਸ਼ੁਕਰੀਆ।